ਮਾਰੀਏ, ਕੁੱਟੀਏ, ਗੁੱਸਾ ਕਰੀਏ, ਕਿਸੇ ਦੀ ਬਦਨਾਮੀ ਕਰੀਏ, ਸੋਸ਼ਲ ਮੀਡੀਆ ਤੇ ਫੋਟੋਆਂ ਪਾ ਦਈਏ, ਵੀਡੀਓ ਪਾ ਦੇ, ਕਿਸੇ ਦਾ ਵਿਆਹ ਹੋ ਗਿਆ ਤੇ ਘਰ ਵਾਲੇ ਨੂੰ ਫੋਟੋਆਂ ਭੇਜ ਦਈਏ। ਜੇ ਤੁਸੀਂ ਇਦਾਂ ਦਾ ਕੰਮ ਕਰੋਗੇ ਤਾਂ ਤੁਹਾਡੇ ਤੇ ਪਰਚਾ ਹੋਊਗਾ ਹੀ ਹੋਊਗਾ। ਤੁਹਾਨੂੰ ਇਨਸਾਫ ਕੋਰਟ ਨੇ ਦੇਣਾ, ਸੋਸ਼ਲ ਮੀਡੀਆ ਨੇ ਨਹੀਂ ਦੇਣਾ ਇਨਸਾਫ। ਲੜਾਈ ਝਗੜਾ ਹੋ ਵੀ ਗਿਆ ਤੇ ਹਸਬੰਡ ਵਾਈਫ ਕੀ ਕਰਦੇ ਸੀਗੇ, ਮਿੱਟੀ ਪਾ ਕੇ ਤੇ ਅਗਲੇ ਦਿਨ ਫੇਰ ਉਹੀ ਰਿਲੇਸ਼ਨ ਆਪਣਾ ਕੰਟੀਨਿਊ ਕਰ ਲੈਂਦੇ ਸੀਗੇ। ਹੁਣ ਕੀ ਹੁੰਦਾ, ਜਰਾ ਕੁ ਕੋਈ ਗੱਲ ਹੋਈ ਤੇ ਮੇਰੇ ਵਰਗੇ ਨੇ, ਤੇਰੇ ਵਰਗੇ ਨੇ, ਤੂੰ ਹੁਣੇ ਜਾ, ਤੂੰ ਥਾਣੇ ਜਾ, ਤੂੰ ਕੰਪਲੇਂਟ ਦੇ, ਤੂੰ ਕੋਰਟ 'ਚ ਜਾ, ਤੂੰ ਖਰਚੇ ਦਾ ਕੇਸ ਪਾ। ਉਹਦੇ ਨਾਲ ਕੀ ਹੈ ਕਿ ਇੱਕ ਕੰਪਲੇਂਟ ਦੇਣ ਨਾਲ ਉਹੀ ਮਨਾਂ 'ਚ ਮੁਟਾਵ ਆ ਗਏ ਕਿ ਰੱਬ ਜੇ ਕੋਈ ਸਾਡੀ ਜ਼ਿੰਦਗੀ 'ਚ ਗੰਦਾ ਦਰਵਾਜ਼ਾ ਬੰਦ ਕਰਦਾ ਤਾਂ ਉਹ ਦਸ ਦਰਵਾਜ਼ੇ ਤੁਹਾਡੇ ਲਈ ਨਵੇਂ ਖੋਲ੍ਹਦਾ। ਈਸ਼ਵਰ ਨੇ ਤੁਹਾਡਾ ਸੋਚਿਆ ਹੋਇਆ, ਇੱਕ ਗੰਦਾ ਦਰਵਾਜ਼ਾ ਜੇ ਕੋਈ ਬੰਦ ਹੋਏਗਾ ਤਾਂ ਅਗਲਾ ਦਰਵਾਜ਼ਾ ਜ਼ਰੂਰ ਪਰਮਾਤਮਾ ਖੋਲ੍ਹੇਗਾ। ਸਬਰ ਰੱਖਣਾ ਚਾਹੀਦਾ। ਮੈਂ ਕਮਾਨੀ ਆ, ਤੂੰ ਕਮਾਨਾ, ਤੇਰੀ ਕਿੱਥੇ ਮੇਰੀ ਕਿੱਥੇ, ਮੈਂ ਆਪਣੇ ਤੈਨੂੰ ਨਹੀਂ ਦੇਣੇ, ਤੇਰੇ ਮੈਂ ਮੈਂ ਲੈ ਲੈਣੇ ਆ। ਦੁਨੀਆ ਨਾਲ ਡੀਲ ਕਰਦੀ ਆ, ਸੌ ਗੱਲਾਂ ਮੈਂ ਵੀ ਸੁਣਦੀ ਆ, ਮੈਂ ਵੀ ਡਿਪਰੈਸ਼ਨ 'ਚ, ਘਰ ਜਾ ਕੇ ਮੈਂ ਅਗਰੈਸ਼ਨ ਕੱਢਤਾ, ਹਸਬੈਂਡ ਆਏ ਉਹ ਵੀ ਅਗਰੈਸ਼ਨ 'ਚ, ਉਹਨਾਂ ਨੇ ਵੀ ਅਗਰੈਸ਼ਨ ਕੱਢਤਾ, ਤੇ ਫਿਰ ਉਹਦੇ 'ਚ ਕੀ ਹੋ ਗਿਆ, ਉਹਦੇ 'ਚ ਰਿਲੇਸ਼ਨਸ਼ਿਪ ਸਾਡਾ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਗਿਆ।
ਪਿੱਛੇ ਜਿਹੇ ਜਿਹੜੀ ਵੀਡੀਓ ਵਾਇਰਲ ਹੁੰਦੀ ਹੈਗੀ, ਉਹਦੇ ਵਿੱਚ ਕੀ ਹੁੰਦਾ ਕਿ ਇੱਕ ਜਿਹੜਾ ਹਸਬੰਡ ਹੈਗਾ ਆਪਣੀ ਵਾਈਫ ਨੂੰ ਕਿਸੇ ਹੋਰ ਲੜਕੇ ਦੇ ਨਾਲ ਫੜ ਲੈਂਦਾ ਆ।
ਜੀ।
ਉਸ ਤੋਂ ਬਾਅਦ ਜਿਹੜਾ ਉਹਦਾ ਹਸਬੰਡ ਹੁੰਦਾ ਹੈ ਉਹਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਆ।
ਜੀ।
ਮੈਮ, ਇਹਦੇ ਵਿੱਚ ਪੁੱਛਣਾ ਚਾਹਾਂਗੇ ਕਿ ਪਹਿਲਾਂ ਤਾਂ ਇਹ ਕਿ ਉਸ ਲੜਕੇ ਤੇ ਕੀ ਕਾਰਵਾਈ ਹੋਏਗੀ ਜਿਹੜਾ ਆਪਣੀ ਵਾਈਫ ਨੂੰ ਕੁੱਟ ਰਿਹਾ ਆ?
ਜੀ।
ਦੂਜਾ ਕਿ ਉਸ ਵਾਈਫ ਤੇ ਵੀ ਕਾਰਵਾਈ ਹੋ ਸਕਦੀ ਹੈ?
ਜੀ।
ਤੀਜਾ, ਜਿਸ ਲੜਕੇ ਨਾਲ ਔਰਤ ਨੂੰ ਫੜਿਆ ਗਿਆ ਸੀ, ਕੀ ਉਹਦੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਦੋ ਮਿੰਟ ਦਾ ਗੁੱਸਾ ਹੁੰਦਾ, ਸਭ ਤੋਂ ਅੰਦਰ ਪਹਿਲਾਂ ਸਾਨੂੰ ਆਪਣੀ ਮੈਂ ਮੁਕਾਣੀ ਚਾਹੀਦੀ ਹੈ ਕਿ ਮੈਂ ਇਹ, ਮੈਂ ਉਹ, ਆਪਣੀ ਸਭ ਤੋਂ ਪਹਿਲਾਂ ਮੈਂ ਖਤਮ ਕਰਨੀ ਚਾਹੀਦੀ ਹੈ। ਰੱਬ ਨੂੰ ਯਾਦ ਰੱਖਿਆ ਕਰੋ। ਗੁੱਸੇ, ਕਿਉਂਕਿ ਬੰਦਾ ਜਦੋਂ ਕ੍ਰਾਈਮ ਕਰ ਲੈਂਦਾ ਨਾ, ਉਸ ਤੋਂ ਬਾਅਦ ਅਸੀਂ ਕ੍ਰਿਮੀਨਲ ਨੂੰ ਪੁੱਛੀਦਾ ਕਿ ਤੂੰ ਏਦਾਂ ਕਿਉਂ ਕੀਤਾ, ਫਿਰ ਉਹਦਾ ਇਹੀ ਜਵਾਬ ਹੁੰਦਾ, ਬਸ ਮੈਡਮ ਦਿਮਾਗ ਖਰਾਬ ਹੋ ਗਿਆ ਸੀ। ਤੈਨੂੰ ਤਲਾਕ ਮਿਲ ਗਿਆ, ਠੀਕ ਹੈ ਨਾ, ਪਰ ਜੇ ਤੂੰ ਉਹਦੇ ਨਾਲ ਰਹਿਣਾ ਹੀ ਚਾਹੁੰਦਾ ਫਿਰ ਤੈਨੂੰ ਆਪਣੇ ਘਰ ਦੀ ਗੱਲ ਘਰ 'ਚ ਰੱਖਣੀ ਚਾਹੀਦੀ ਸੀ। ਫਿਰ ਸੋਸ਼ਲ ਮੀਡੀਆ ਤੇ ਫੈਲਾਉਣ ਦਾ ਕੀ ਮਤਲਬ? ਸੋਸ਼ਲ ਮੀਡੀਆ ਵਾਲਿਆਂ ਨੇ ਤੁਹਾਨੂੰ ਕਿਆ ਦੇਤਾ? ਤੁਸੀਂ ਪ੍ਰੂਫ ਰੱਖ ਕੇ ਪੁਲਿਸ ਨੂੰ ਦਿੰਦੇ ਜਾਂ ਕਚਹਿਰੀ 'ਚ ਦਿੰਦੇ, ਬਜਾਏ ਇਹਦੇ ਕਿ ਤੁਸੀਂ ਉਸ ਲੇਡੀ ਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਦੇ। ਸੋ ਇਹ ਵੀ ਇੱਕ ਕ੍ਰਾਈਮ ਹੈ ਜਿਹੜਾ ਤੁਸੀਂ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਤੀ। ਕੀ ਅਸਲੀਅਤ ਹੈ, ਕੀ ਸੱਚ ਹੈ, ਕੁਝ ਪਤਾ ਨਹੀਂ, ਅਧੂਰੀ ਨੌਲੇਜ ਦੇ ਆਧਾਰ ਤੇ ਲੈ ਜੀ ਕਮੈਂਟਾਂ ਦੀ ਲਹਿਰ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਹਾਲ ਹੀ ਦੇ ਵਿੱਚ ਇੱਕ ਘਟਨਾ ਜਿਹੜੀ ਹੈ ਬੱਸ ਸਟੈਂਡ ਦੇ ਉੱਤੇ ਹੁੰਦੀ ਹੈ ਕਿ ਇੱਕ ਮੁੰਡਾ ਜਿਹੜਾ ਕੁੜੀ ਦੇ ਉੱਤੇ ਹਮਲਾ ਕਰਦਾ ਤੇ ਕੁੜੀ ਜ਼ਖਮੀ ਹੋ ਜਾਂਦੀ ਹੈ। ਉਸ ਤੋਂ ਬਾਅਦ ਉੱਥੇ ਮੌਜੂਦ ਭੀੜ ਜਿਹੜੀ ਹੈ ਉਸ ਮੁੰਡੇ ਨੂੰ ਕਾਬੂ ਕਰਦੀ ਹੈ ਤੇ ਪੁਲਿਸ ਦੇ ਹਵਾਲੇ ਕਰ ਦਿੰਦੀ ਹੈ। ਸਾਡੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਅਜਿਹਾ ਕਿਉਂ ਹੋ ਰਿਹਾ ਹੈ ਤੇ ਇਸ ਕੇਸ ਦੇ ਕਾਨੂੰਨੀ ਪੱਖ ਕੀ ਹੈ, ਇਸ ਬਾਰੇ ਅੱਜ ਅਸੀਂ ਜਾਣਾਂਗੇ ਐਡਵੋਕੇਟ ਗੀਤਾਂਜਲੀ ਬਾਲੀ ਹੋਰਾਂ ਕੋਲੋਂ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਦਮਨ। ਬਹੁਤ।
ਮੈਮ, ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗੇ ਕਿ ਅਜਿਹੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਆਏ ਦਿਨ ਕਿਉਂ ਵੱਧ ਰਹੀਆਂ ਆ?
ਦੇਖੋ, ਸਭ ਤੋਂ ਪਹਿਲਾਂ ਇਹਨਾਂ ਘਟਨਾਵਾਂ ਪਿੱਛੇ ਸਾਨੂੰ ਇੱਕ ਮਾਨਸਿਕਤਾ ਜਾਣਨੀ ਜ਼ਰੂਰੀ ਹੈ ਕਿ ਇਹ ਘਟਨਾਵਾਂ ਹੋ ਕਿਉਂ ਰਹੀਆਂ ਨੇ। ਪਹਿਲੀ ਗੱਲ ਜੋ ਕਿ ਜਿਹੜੇ ਆਹ ਕ੍ਰਿਮੀਨਲਸ ਜਿਹੜੇ ਮਾਈਂਡਸ ਨੇ, ਇਹ ਡਿਵੈਲਪ ਹੋ ਕਿਉਂ ਰਹੇ ਨੇ?
ਜੀ।
ਪਿਆਰ, ਲਵ ਅਫੇਅਰ, ਹਿੰਸਾ, ਇਹਨਾਂ ਸਾਰਿਆਂ ਪਿੱਛੇ ਸਭ ਤੋਂ ਵੱਡਾ ਰੋਲ ਹੈ ਜਿੱਦਾਂ ਕਿ ਲੋਕ, ਬੱਚੇ ਅੱਜ ਕੱਲ ਫਿਲਮਾਂ ਜਾਂ ਟੀਵੀ 'ਚ ਇਹ ਸੀਰੀਅਲਸ ਸੀਰੀਅਲ ਕ੍ਰਿਮੀਨਲ ਸੀਰੀਅਲਸ ਦੇਖਦੇ ਨੇ, ਉੱਦਾਂ ਦੀ ਸਾਡੀ ਮੈਂਟੈਲਿਟੀ ਹੋਈ ਜਾ ਰਹੀ ਹੈ, ਉੱਦਾਂ ਦੇ ਬੱਚੇ ਆਈਡੀਆਜ਼ ਅਪਣਾ ਲੈਂਦੇ ਨੇ। ਦੂਜੀ ਗੱਲ, ਕ੍ਰਿਮੀਨਲ ਮਾਈਂਡ ਪਿੱਛੇ ਇੱਕ ਡਿਪਰੈਸ਼ਨ ਹੁੰਦਾ ਹੈ, ਇੱਕ ਮੈਂਟਲੀ ਟੈਨਸ਼ਨ। ਜਦੋਂ ਬੰਦਾ ਆਪਣੇ ਦਿਲ ਦੀ ਗੱਲ ਕਿਸੇ ਨਾਲ ਕਰ ਨਹੀਂ ਪਾਉਂਦਾ, ਉਹਦੇ ਨਾਲ ਕੁਝ ਗਲਤ ਹੁੰਦਾ, ਉਹ ਗੱਲ ਉਹ ਨਹੀਂ ਕਰ ਪਾਉਂਦਾ, ਤਾਂ ਉਹ ਅੰਦਰ ਹੀ ਅੰਦਰ ਘੁਲਦਾ। ਫਿਰ ਅੰਦਰ ਹੀ ਅੰਦਰ ਘੁਲ ਕੇ ਉਹਦੇ ਮਾਈਂਡ 'ਚ ਗੱਲਾਂ ਆਉਂਦੀਆਂ ਕਿ ਮੈਂ ਆਹ ਕਰ ਦਵਾਂ, ਮੈਂ ਉਹ ਕਰ ਦਵਾਂ। ਫਿਰ ਅੱਜ ਕੱਲ੍ਹ ਬੱਚੇ ਜੋ ਹੈ ਉਹ ਨਸ਼ਿਆਂ ਦਾ ਸਹਾਰਾ ਲੈਣ ਲੱਗ ਗਏ। ਉਹ ਨਸ਼ਿਆਂ ਦਾ ਸਹਾਰਾ ਲੈ ਕੇ ਬੱਚੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਦਲੇਰ ਫੀਲ ਕਰਨ ਲੱਗ ਪੈਂਦੇ ਆ, ਤੇ ਉਹ ਜਿਹੜੀ ਦਲੇਰੀ ਇਹਨਾਂ ਦੀ ਨਸ਼ਿਆਂ ਦੇ ਕਰਕੇ ਡਿਵੈਲਪ ਹੋਈ ਹੁੰਦੀ ਹੈ ਘੜੀ ਕੁ ਦੀ, ਉਹ ਇਹਨਾਂ ਨੂੰ ਇਹ ਕ੍ਰਾਈਮ ਕਰਨ 'ਚ ਹੈਲਪ ਕਰਦੀ ਹੈ। ਇਹਦੇ ਕਰਕੇ ਇਹ ਇਨਸੀਡੈਂਟ ਹੁੰਦੇ ਆ।
ਜੀ ਮੈਮ, ਇਸ ਕੇਸ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਕਿ ਇਹ ਕੇਸ ਦੇ ਵਿੱਚ ਕੀ ਕੁਝ ਜਿਹੜਾ ਹੈ ਹੋਇਆ ਆ।
ਇਸ ਕੇਸ ਦੀ ਘਟਨਾ ਇਹ ਹੈ ਕਿ ਦੋਨਾਂ ਦਾ ਕੋਈ ਰਿਲੇਸ਼ਨਸ਼ਿਪ ਸੀ, ਭਾਵੇਂ ਉਹ ਸ਼ਾਰਟ ਟਰਮ ਸੀਗਾ, ਅਫੇਅਰ ਸੀ ਕੋਈ। ਉਸ ਅਫੇਅਰ ਤੋਂ ਬਾਅਦ ਕੁਝ ਕੁੜੀ ਨੇ ਉਹਦੇ ਨਾਲ ਗੱਲਬਾਤ ਕਰਨੀ ਬੰਦ ਕਰਤੀ, ਫੋਨ ਚੱਕਣਾ ਬੰਦ ਕਰਤਾ, ਜਿਵੇਂ ਕਿ ਆਪਸੀ ਮਨਮੁਟਾਵ ਹੁੰਦੇ ਆ। ਤਾਂ ਮੁੰਡੇ ਨੇ ਗੁੱਸੇ 'ਚ ਆ ਕੇ ਕੁੜੀ ਤੇ ਅਟੈਕ ਕਰਤਾ, ਕੁੜੀ ਦੇ ਹੱਥ ਦਰਾਤੀ ਨਾਲ ਬੁਰੀ ਤਰ੍ਹਾਂ ਵੱਢ ਤੇ, ਉਹਦੇ ਅੰਗ ਵੱਢ ਤੇ। ਹੁਣ ਦੇਖੋ, ਇਹ ਕਿੰਨਾ ਘਿਨੌਣਾ ਜੋ ਐਕਟ ਹੈ ਮੁੰਡੇ ਦਾ। ਮੈਂ ਪਹਿਲਾਂ ਵੀ ਕਈ ਵਾਰੀ, ਇਹ ਨਹੀਂ ਕਿ ਮੈਂ ਇਕੱਲਾ ਕੁੜੀਆਂ ਦੇ ਹੱਕ 'ਚ ਬੋਲਦੀ ਆ, ਮੈਂ ਮੁੰਡਿਆਂ ਨੂੰ ਵੀ ਕਈ ਵਾਰੀ ਰੈਮੇਡੀਜ਼ ਦੱਸ ਚੁੱਕੀ ਆ। ਜੇ ਬॉयਜ਼ ਨੂੰ ਕੁਝ ਐਸਾ ਫੀਲ ਹੁੰਦਾ ਹੈ ਕਿ ਸਾਡੇ ਨਾਲ ਕੁਝ ਗਲਤ ਹੋ ਰਿਹਾ ਹੈ ਜਾਂ ਕੋਈ ਐਸਾ ਐਕਟ ਐਂਡ ਕੰਡਕਟ ਕੁੜੀ ਦੁਆਰਾ ਕੀਤਾ ਗਿਆ ਹੈ ਕਿ ਵਿਆਹ ਦਾ ਲਾਰਾ ਦੇ ਕੇ ਤੁਹਾਨੂੰ ਧੋਖਾ ਦਿੱਤਾ ਗਿਆ ਹੈ, ਤੁਹਾਡੇ ਪੈਸੇ ਠੱਗੇ ਗਏ ਆ ਜਾਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਵੀ ਧੋਖਾਧੜੀ ਕੀਤੀ ਗਈ ਹੈ, ਤਾਂ ਤੁਹਾਡੇ ਕੋਲ ਬਹੁਤ ਰੈਮੇਡੀਜ਼ ਆ। ਤੁਸੀਂ ਸਭ ਤੋਂ ਪਹਿਲਾਂ ਜਾ ਕੇ ਥਾਣੇ 'ਚ ਆਪਣੀ ਕੰਪਲੇਂਟ ਦਰਜ ਕਰਾਓ ਕਿ ਮੇਰੇ ਨਾਲ ਆਹ ਫਰਾਡ ਹੋਇਆ ਜਾਂ ਮੇਰੇ ਨਾਲ ਇਦਾਂ ਧੋਖਾ ਹੋਇਆ, ਆਪਣੀ ਕੰਪਲੇਂਟ ਦਰਜ ਕਰਾਓ। ਜੇ ਕਿਸੇ ਕੁੜੀ ਨੇ ਤੁਹਾਨੂੰ ਵਿਆਹ ਦਾ ਝਾਂਸਾ ਦੇ ਕੇ ਤੁਹਾਨੂੰ ਝੂਠ ਬੋਲਿਆ, ਤੁਸੀਂ ਉਹਦੇ ਖਿਲਾਫ ਜਿਹੜਾ ਹੈ ਰਿਕਵਰੀ ਦਾ ਕੇਸ ਪਾਓ। ਤੁਹਾਡੇ ਪੈਸੇ ਠੱਗੇ ਗਏ ਆ, ਤੁਸੀਂ ਉਹ ਰਿਕਵਰੀ ਦੀ ਡਿਟੇਲ ਲਓ ਕਿ ਕਿੰਨੇ ਪੈਸੇ ਤੁਹਾਡੇ ਤੋਂ ਕਦੋਂ ਕਦੋਂ ਲਏ ਆ, ਉਹਦੇ ਆਧਾਰ ਤੇ ਤੁਸੀਂ ਫਰਾਡ ਦਾ ਵੀ ਪਰਚਾ ਪਾ ਸਕਦੇ ਹੋ ਕਿ ਸਾਡੇ ਨਾਲ ਧੋਖਾ ਦਿੱਤਾ, ਵਿਆਹ ਦਾ ਲਾਰਾ ਦੇ ਕੇ ਇੰਨੇ ਪੈਸੇ ਠੱਗੇ, ਠੱਗੀ ਦਾ ਕੇਸ ਵੀ ਪਾ ਸਕਦੇ ਹੋ। ਪਲੱਸ ਤੁਸੀਂ ਆਪਣਾ ਉਹ ਪੈਸਾ ਰਿਕਵਰੀ ਦਾ ਵੀ ਕੇਸ ਪਾ ਸਕਦੇ ਹੋ, ਆਪਣੀ ਅਮਾਉਂਟ ਰਿਕਵਰ ਕਰ ਸਕਦੇ ਹੋ। ਤੁਹਾਡੇ ਕੋਲ ਤੁਹਾਡੀਆਂ ਲੀਗਲ ਰੈਮੇਡੀਜ਼ ਨੇ।
ਪਰ ਇਹਨਾਂ ਨੂੰ ਅਵੇਲ ਕਰਨ ਦੀ ਜਿਹੜੀ ਗਾਈਡੈਂਸ ਨਹੀਂ ਹੈਗੀ। ਸੋ ਸਭ ਤੋਂ ਪਹਿਲਾਂ ਜ਼ਰੂਰਤ ਹੈ ਗਾਈਡੈਂਸ ਦੀ, ਬਜਾਏ ਇਹਦੇ ਕਿ ਤੁਸੀਂ ਆਫੈਂਸਿਵ ਹੋ ਜਾਓ। ਆਫੈਂਸਿਵ ਹੋ ਕੇ ਤੁਸੀਂ ਖੁਦ ਕ੍ਰਿਮੀਨਲ ਬਣ ਗਏ, ਤੁਸੀਂ ਖੁਦ ਕ੍ਰਾਈਮ ਕਰ ਲਿਆ।
ਜੀ
ਹੁਣ ਉਸ ਮੁੰਡੇ ਤੇ under section three zero seven attempt to murder the case ਜਿਹੜਾ ਉਹ ਦਰਜ ਹੋ ਗਿਆ।
ਜੀ
ਜੀ, ਜੋ ਕਿ ਬਹੁਤ ਵੱਡੀ ਘਟਨਾ ਹੈ।
ਜੀ ਮੈਂ ਉਹੀ ਮੈਮ ਪੁੱਛਣ ਲੱਗੀ ਸੀ, ਜਿਵੇਂ ਹੁਣ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਮੁੰਡੇ ਤੇ ਦਰਜ ਹੋ ਗਿਆ ਹੈਗਾ ਆ, ਇਹਦੇ ਵਿੱਚ ਉਹਨੂੰ ਕਿੰਨੀ ਕੁ ਸਜ਼ਾ ਹੋਣ ਦੀ ਸੰਭਾਵਨਾ ਹੈਗੀ ਹੈ ਜੀ?
ਜੀ ਜੀ ਦੇਖੋ, ਜਿਹੜਾ ਇਹ ਅਟੈਂਪਟ ਟੂ ਮਰਡਰ ਆ ਕੇਸ, ਇਹ ਇਹਦੇ ਚ ਪਹਿਲਾਂ ਹੁਣ ਗਵਾਹੀਆਂ ਹੋਣਗੀਆਂ, ਗਵਾਹੀਆਂ ਤੋਂ ਬਾਅਦ ਡਿਫੈਂਸ 'ਚ ਵੀ ਗਵਾਹੀਆਂ ਹੋਣਗੀਆਂ, ਉਸ ਤੋਂ ਬਾਅਦ ਇਹ ਉਹਦੇ ਤੇ ਅਕੋਰਡਿੰਗ ਟੂ ਸਰਕਮਸਟੈਂਸਸ ਉਸ ਮੁੰਡੇ ਨੂੰ ਦਸ ਸਾਲ ਤੱਕ ਦੀ ਵੀ ਸਜ਼ਾ ਹੋ ਸਕਦੀ ਹੈ ਅਲੋਂਗ ਵਿਦ ਫਾਈਨ।
ਜੀ, ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਸਾਡੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਜਿਹੜਾ ਹੈ ਬਹੁਤ ਜ਼ਿਆਦਾ ਨਿਘਾਰ ਜਿਹੜਾ ਆ ਰਿਹਾ ਹੈਗਾ ਆ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਹੈਗੇ, ਕਿਤੇ ਨਾ ਕਿਤੇ ਜੋ ਇਹਨਾਂ ਰਿਸ਼ਤਿਆਂ ਦੇ ਵਿੱਚ ਬੱਝਦੇ ਆ ਤੇ ਬਾਅਦ ਦੇ ਵਿੱਚ ਤਕਰਾਰ ਜਦੋਂ ਹੁੰਦੀ ਹੈ ਤਾਂ ਇੱਕ ਜਣਾ ਜਿਹੜਾ ਹਿੰਸਕ ਹੋ ਜਾਂਦਾ ਹੈਗਾ ਆ।
ਜੀ ਜੀ
ਮੈਮ, ਅਸੀਂ ਇਸ ਹਿੰਸਾ ਨੂੰ ਠੱਲਣ ਦੇ ਲਈ ਕੀ ਕੁਝ ਕਰ ਸਕਦੇ ਹੈਗੇ ਆ ਜੀ?
ਦੇਖੋ, ਬਹੁਤ ਕੁਝ ਦੇਖਿਆ ਜਦੋਂ ਤਾਂ ਅੱਜਕੱਲ ਕੀ ਹੋ ਰਿਹਾ ਕਿ ਮੁੰਡਾ ਕੁੜੀ ਆਪਸ ਚ ਲਿਵ ਇਨ ਰਿਲੇਸ਼ਨਸ਼ਿਪ ਚ ਰਹਿੰਦੇ ਆ। ਲਿਵ ਇਨ ਰਿਲੇਸ਼ਨਸ਼ਿਪ ਚ ਰਹਿਣ ਤੋਂ ਬਾਅਦ ਜਦੋਂ ਆਪਸ ਚ ਬ੍ਰੇਕਅਪ ਹੋ ਜਾਂਦਾ, ਉਸ ਤੋਂ ਬਾਅਦ ਕੁੜੀ ਮੁੰਡੇ ਤੇ ਰੇਪ ਦਾ ਕੇਸ ਪਾ ਦਿੰਦੀ ਹੈ। ਬਦਲਾ, ਬਦਲੇ ਦੀ ਭਾਵਨਾ ਜਾਂ ਮਾਰ ਕੁਟਾਈ ਦਾ ਕੇਸ ਜਾਂ ਰੇਪ ਦਾ ਕੇਸ, ਇਦਾਂ ਦੇ ਸੀਨ ਹੋ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ ਜਾਂ ਉਹਨਾਂ ਤੇ ਜਿਹੜਾ ਐਸਿਡ ਅਟੈਕ ਕਰ ਦਿੰਦੇ ਨੇ, ਠੀਕ ਹੈ, ਇਦਾਂ ਦੇ ਬੜੇ ਇਨਸੀਡੈਂਟ ਹੋ ਰਹੇ ਆ। ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਚਾਹੀਦਾ, ਬਜਾਏ ਤੁਹਾਨੂੰ ਆਪਣਾ ਕਾਨੂੰਨ ਹੱਥ 'ਚ ਲੈਣ ਦੀ ਬਜਾਏ ਤੁਸੀਂ ਆਪਣੀਆਂ ਲੀਗਲ ਰੈਮੇਡੀਜ਼ ਪਤਾ ਕਰੋ ਕਿ ਸਾਡੇ ਹੱਕ 'ਚ ਕੀ ਕੀ ਰੈਮੇਡੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਹੁਣੇ ਦੱਸ ਕੇ ਹਟੀ ਆ ਕਿ ਮੁੰਡੇ ਨੂੰ ਵੀ ਜੇ ਲੱਗਦਾ ਕਿ ਮੇਰੇ ਨਾਲ ਧੋਖਾ ਹੋਇਆ, ਉਹਦੀ ਕੰਪਲੇਂਟ ਕਰੇ। ਕੁੜੀ ਨੂੰ ਲੱਗਦਾ ਮੇਰੇ ਨਾਲ ਧੋਖਾ ਹੋਇਆ, ਕੁੜੀ ਆਪਣੀ ਕੰਪਲੇਂਟ ਪਾਵੇ। ਤੇ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਕਿਸੇ ਨਾਲ ਲਿਵ ਇਨ ਰਿਲੇਸ਼ਨਸ਼ਿਪ 'ਚ ਹੋ, ਪਹਿਲੀ ਗੱਲ ਅਕੋਰਡਿੰਗ ਟੂ ਲਾਅ ਚੱਲੋ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਲਿਵ ਇਨ 'ਚ ਰਹਿਣਾ ਤਾਂ ਆਪਣੀ ਟਰਮਸ ਐਂਡ ਕੰਡੀਸ਼ਨ ਜੋ ਲਿਵ ਇਨ ਦੀਆਂ ਉਹ ਪਹਿਲਾਂ ਕਲੀਅਰ ਕਰ ਲਓ, ਲਿਵ ਇਨ ਡੀਡ ਬਣਾਓ। ਉਸ ਲਿਵ ਇਨ ਡੀਡ 'ਚ ਤੁਸੀਂ ਪ੍ਰੋਪਰ ਲਿਖੋ ਕਿ ਇਹ ਅਸੀਂ ਮੈਰਿਜ ਲਈ ਪਾਬੰਦ ਨਹੀਂ ਆ, ਤਾਂ ਕਿ ਕੱਲ ਤੁਹਾਡੇ ਤੇ ਕੋਈ ਫਾਲਸ ਕੇਸ ਨਾ ਪੈ ਸਕੇ। ਤੇ ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਹੈ, ਤੁਹਾਡੇ ਤੇ ਜੇ ਕੋਈ ਇਦਾਂ ਦਾ ਅਟੈਕ ਹੁੰਦਾ ਜਾਂ ਕੁਝ ਹੁੰਦਾ ਤਾਂ ਤੁਸੀਂ ਸਭ ਤੋਂ ਪਹਿਲਾਂ ਆਪਣੀਆਂ ਲੀਗਲ ਰੈਮੇਡੀਜ਼ ਲਓ ਤੇ ਉਹਦੇ ਮੁਤਾਬਕ ਚੱਲੋ।
ਜੀ ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਕਾਨੂੰਨੀ ਬਹੁਤ ਸਾਰੇ ਪੱਖ ਹੈਗੇ ਆ, ਪਰ ਬਹੁਤ ਸਾਰੇ ਮੁੰਡੇ ਇਹ ਗੱਲ ਕਹਿ ਦਿੰਦੇ ਹੈਗੇ ਆ ਕਿ ਜ਼ਿਆਦਾਤਰ ਜਿਹੜੇ ਫੈਸਲੇ ਉਹ ਕੁੜੀਆਂ ਦੇ ਹੱਕਾਂ ਦੇ ਵਿੱਚ ਸੁਣਾਏ ਜਾਂਦੇ ਆ, ਇਸ ਲਈ ਅਸੀਂ ਜਿਹੜਾ ਕੋਰਟ ਤੇ ਆਉਣ ਤੋਂ ਡਰਦੇ ਹੈਗੇ ਆ।
ਜੀ ਨਹੀਂ, ਬਿਲਕੁਲ ਗਲਤ ਗੱਲ ਹੈ ਇਹ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਹੈ ਨਾ, ਕਿੰਨੇ ਹੁਣ ਸਾਡੇ ਕੋਲ ਕੇਸਿਸ ਨੇ, ਖਾਸ ਕਰਕੇ ਮੇਰੇ ਕੋਲ ਰੇਪ ਤੇ ਪੌਕਸੋ ਦੀ ਕੋਰਟ ਹੈ, ਮੈਂ ਦੇਖਦੀ ਹਾਂ ਉਹਦੇ ਵਿੱਚ ਕਿੰਨੀਆਂ ਅਕਵਿਟਲਸ ਹੁੰਦੀਆਂ, ਕਿੰਨੇ ਬਰੀ ਹੁੰਦੇ ਨੇ। ਉਹ ਬਰੀ ਵੀ ਤਾਂ ਹੋ ਹੀ ਰਹੇ ਨੇ ਨਾ, ਕਿਉਂਕਿ ਉਹ ਆਪਣਾ ਪੱਖ ਰੱਖ ਰਹੇ ਆ। ਜੇ ਤੁਸੀਂ ਕੇਸਾਂ 'ਚ ਬਰੀ ਹੋ ਰਹੇ ਹੋ ਤਾਂ ਤੁਸੀਂ ਆਪਣਾ ਪੱਖ ਰੱਖ ਕੇ ਆਪਣੀ ਕਾਰਵਾਈ ਵੀ ਤਾਂ ਕਰਵਾ ਸਕਦੇ ਹੋ। ਗੱਲ ਇਹ ਹੈ ਕਿ ਅਸੀਂ ਇਨੀਸ਼ੀਏਟਿਵ ਨਹੀਂ ਲੈਂਦੇ। ਹੁਣ ਕੀ ਹੁੰਦਾ ਕਿ ਲੜਕੀ ਅਗਰ ਘਰੋਂ ਜਾਂਦੀ ਹੈ ਤਾਂ ਅਸੀਂ ਕਹਿ ਦਿੰਦੇ ਕਿ ਮਨਾ ਕੇ ਲਿਆਵਾਂਗੇ, ਬਾਈ ਦੀ ਵੇ ਵਿਆਹ ਹੋ ਗਿਆ ਹਸਬੰਡ ਵਾਈਫ ਦਾ, ਤਾਂ ਲੜਕੀ ਚਲੀ ਗਈ ਤਾਂ ਅਸੀਂ ਕੰਪਲੇਂਟ ਨਹੀਂ ਦਿੰਦੇ।
ਅਸੀਂ ਕਹਿੰਦੇ ਨੇ ਕੋਈ ਨਹੀਂ, ਮਨਾ ਕੇ ਲੈ ਆਵਾਂਗੇ, ਕੁੜੀ ਜਾ ਕੇ ਕੰਪਲੇਂਟ ਦੇ ਦਿੰਦੀ ਹੈ, ਹੈਨਾ?
ਜੀ
ਉਹੀ ਹੋ ਗਿਆ ਨਾ, ਫਸਟ ਕਮ ਫਸਟ ਸਰਵ, ਜਿਹੜਾ ਪਹਿਲਾਂ ਆ ਗਿਆ ਉਹਦੀ ਸੁਣੀ ਜਾਂਦੀ ਹੈ। ਇਹੀ ਜੇ ਮੁੰਡਾ ਜਾ ਕੇ ਕੰਪਲੇਂਟ ਦੇਵੇ ਤਾਂ ਉਹਦੇ ਕੋਲ ਇੱਕ ਗਰਾਊਂਡ ਹੋ ਜਾਏਗੀ ਕਿ ਹਾਂ, ਕਿ ਕੁੜੀ ਏਦਾਂ ਬਿਨਾਂ ਦੱਸੇ ਜੇ ਕੋਈ ਘਰ ਦਾ ਸਮਾਨ ਲੈ ਕੇ ਗਈ ਹੈ ਕਿ ਆਹ ਸਮਾਨ ਲੈ ਕੇ ਚਲੀ ਗਈ, ਉਹ ਵੀ ਆਪਣੀ ਕਾਰਵਾਈ ਤੁਸੀਂ ਕਰਾਓ, ਠੀਕ ਹੈ ਨਾ? ਤੇ ਇਦਾਂ ਦੀ ਕੋਈ ਗੱਲ ਨਹੀਂ ਕਿ ਕੁੜੀਆਂ ਦੇ ਹੱਕ 'ਚ ਹੀ ਕਾਨੂੰਨ ਹੁੰਦੇ ਆ। ਈਵਨ ਸਾਡੇ ਕੋਲ ਕੋਰਟ 'ਚ ਕ੍ਰਾਸ ਐਗਜ਼ਾਮੀਨੇਸ਼ਨ ਦਾ ਜਿਹੜਾ ਆਪਸ਼ਨ ਹੈਗਾ, ਜੇ ਕੋਈ ਲੜਕੀ ਕੰਪਲੇਂਟ ਕਰਦੀ ਹੈ ਤਾਂ ਤੁਹਾਡੇ ਜਿਹੜੇ ਲਾਇਰ ਨੇ ਉਸ ਕੁੜੀ ਨੂੰ ਕ੍ਰਾਸ ਐਗਜ਼ਾਮੀਨੇਸ਼ਨ ਵੀ ਤਾਂ ਉਹਦਾ ਕਰਨਗੇ, ਤੇ ਕ੍ਰਾਸ ਐਗਜ਼ਾਮੀਨੇਸ਼ਨ 'ਚ ਆਪਣਾ ਡਿਫੈਂਸ ਅੱਗੇ ਰੱਖੋ, ਤੁਸੀਂ ਬਰੀ ਹੋਵੋਗੇ।
ਜੀ ਮੈਮ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ, ਮਤਲਬ ਕਿ ਕੇਸਾਂ ਦੇ ਉੱਤੇ ਨਿਰਭਰ ਕਰਦਾ ਹੈ ਕਿ ਇਹ ਚੀਜ਼ ਹੋ ਜਾਂਦੀ ਹੈ।
ਨਿਰਭਰ ਕਰ ਜੀ
ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਪੁੱਛਣਾ ਚਾਹਾਂਗੀ, ਜਿਵੇਂ ਆਪਾਂ ਕਾਨੂੰਨੀ ਪਹਿਲੂਆਂ ਦੀ ਗੱਲ ਕਰ ਰਹੇ ਹੈਗੇ ਆ, ਜਿਵੇਂ ਕਿਸੇ ਵੀ ਲੜਕੇ ਨੇ ਜਿਵੇਂ ਲੜਕੀ ਦੇ ਉੱਤੇ ਹਮਲਾ ਕਰ ਦਿੱਤਾ, ਉਹਨੂੰ ਉਸ ਕੇਸ ਦੇ ਵਿੱਚ ਜੇਲ੍ਹ ਜਾਣਾ ਪੈ ਗਿਆ ਹੈਗਾ ਆ।
ਜੀ ਜੀ ਜੀ
ਜੇ ਕਿਸੇ ਕੁੜੀ ਜਿਹੜੀ ਹੈਗੀ ਕਿਸੇ ਮੁੰਡੇ ਦੇ ਉੱਤੇ ਇਸੇ ਤਰ੍ਹਾਂ ਦਾ ਹਮਲਾ ਕਰਦੀ ਹੈ ਤਾਂ ਉਸੇ ਉੱਤੇ ਵੀ ਐਵੇਂ ਦੀ ਕਾਰਵਾਈ ਹੋਏਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਹੋਏਗੀ। ਹੁਣ ਕਈ ਵਾਰੀ ਕੀ ਹੁੰਦਾ ਕਿ ਜਿਵੇਂ ਵਾਈਫ ਹੈ, ਉਹ ਆਪਣੇ ਹਸਬੰਡ ਨੂੰ ਕਿਸੇ ਹੋਰ ਲੇਡੀ ਨਾਲ ਫੜ ਲੈਂਦੀ ਹੈ, ਜਾਂ ਕਿ ਅਟੈਕ ਕਰਨ ਲੱਗ ਪੈਂਦੀ ਹੈ, ਜਾਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੀ ਹੈ, ਸੋਸ਼ਲ ਮੀਡੀਆ ਤੇ ਪਾ ਦਿੰਦੀ ਹੈ, ਤਾਂ ਇਹਦੇ ਤੇ ਵੀ ਪਰਚਾ ਬਣਦਾ, ਠੀਕ ਹੈ। ਈਵਨ ਜੇ ਤੁਸੀਂ ਫੀਮੇਲ ਵੀ ਹੋ, ਤੁਹਾਨੂੰ ਕੋਈ ਰਾਈਟ ਨਹੀਂ ਬਣਦਾ ਕਿ ਤੁਸੀਂ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ ਦੂਜੇ ਦੀ ਜਿਹੜੀ ਡਿਗਨਿਟੀ ਹੈ, ਜੇ ਇਹ ਤੁਹਾਡਾ ਪਰਸਨਲ ਡਿਸਪਿਊਟ ਆ ਤਾਂ ਤੁਸੀਂ ਉਹਨੂੰ, ਉਹ ਲੇਡੀ ਨੂੰ ਬਿਨਾਂ ਪੁੱਛੇ ਪਬਲਿਕ ਕਰ ਰਹੇ ਹੋ, ਠੀਕ ਹੈ, ਉਹਦੇ ਤੇ ਅਟੈਕ ਕਰ ਰਹੇ ਹੋ। ਤੁਸੀਂ ਉਹਦੀ ਕੰਪਲੇਂਟ ਕਰੋ, ਕੰਪਲੇਂਟ ਕਰਕੇ ਜਿਹੜਾ ਮੈਟਰ ਹੈ ਲੈ ਕੇ ਜਾਓ। ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਕਿ ਜੇ ਤੁਹਾਡਾ ਹਸਬੰਡ ਕਿਸੇ ਲੇਡੀ ਨਾਲ ਮਿਲ ਕੇ ਤੁਹਾਡੇ ਨਾਲ ਗਲਤ ਕਰ ਰਿਹਾ, ਤਾਂ ਤੁਹਾਡੇ ਕੋਲ ਗਰਾਊਂਡ ਹੈ ਕਿ ਤੁਸੀਂ ਆਪਣੇ ਹਸਬੰਡ ਤੇ ਐਫ ਆਈ ਆਰ ਦਰਜ ਕਰਵਾ ਸਕਦੇ ਹੋ ਕਰੂਐਲਿਟੀ ਦੇ ਬੇਸ ਤੇ। ਹਸਬੰਡ ਤੇ ਐਫ ਆਈ ਆਰ ਦਰਜ ਕਰਵਾ ਕੇ ਤੁਸੀਂ ਆਪਣੀ ਬਣਦੀ ਕਾਰਵਾਈ ਕਰੋ। ਇਹ ਥੋੜੀ ਨਾ ਕਿ ਤੁਸੀਂ ਉੱਥੇ ਮੌਕੇ ਤੇ ਪੁੱਛ ਪਹੁੰਚ ਗਏ। ਮੈਂ ਦੇਖਿਆ ਲੇਡੀਜ਼ ਜਾਂਦੀਆਂ ਉੱਥੇ ਮਾਰ ਰਹੀਆਂ, ਘਸੀੜ ਰਹੀਆਂ, ਤਾਂ ਤੁਹਾਡੇ ਤੇ ਵੀ ਤਾਂ ਐਫ ਆਈ ਆਰ ਦਰਜ ਹੋਏਗੀ।
ਜੀ
ਜੇ ਤੁਸੀਂ ਆਫੈਂਸਿਵ ਹੋ ਰਹੇ ਹੋ ਤਾਂ ਤੁਹਾਡੇ ਲੇਡੀ ਤੇ ਵੀ ਐਫ ਆਈ ਆਰ ਦਰਜ ਹੋਏਗੀ।
ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀਡੀਓ ਪਾ ਦਿੰਦੇ ਹੈਗੇ ਆ, ਜਿਵੇਂ ਕਿ ਅੱਜ ਕੱਲ ਅਸੀਂ ਦੇਖਦੇ ਹੈਗੇ ਆ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਹੈਗੀਆਂ ਕਿ ਜਿਹੜੀ ਵਾਈਫ ਹੈਗੀ ਉਹ ਆਪਣੇ ਹਸਬੰਡ ਨੂੰ ਕਿਸੇ ਹੋਟਲ ਦੇ ਕਮਰੇ 'ਚ ਫੜ ਲੈਂਦੀ ਹੈ, ਉਹਦੀ ਵੀਡੀਓ ਜਿਹੜੀ ਹੈ ਵਾਇਰਲ ਕਰ ਦਿੰਦੀ ਹੈ।
ਜੀ
ਕਈ ਵਾਰੀ ਜਿਹੜਾ ਹਸਬੰਡ ਆਪਣੀ ਵਾਈਫ ਦੀ ਜਿਹੜੀ ਹੈ ਵੀਡੀਓ ਬਣਾ ਕੇ ਉਹਨੂੰ ਵਾਇਰਲ ਕਰ ਦਿੰਦਾ ਹੈ, ਕੀ ਇਹਨਾਂ ਦੋਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ?
ਬਿਲਕੁਲ ਹੋ ਸਕਦੀ ਹੈ ਜੀ। ਇਹ ਤੁਸੀਂ ਪ੍ਰਾਈਵੇਸੀ ਦਾ ਹਨਨ ਕਰ ਰਹੇ ਹੋ, ਡਿਫੇਮ ਕਰ ਰਹੇ ਹੋ। ਜੇ ਕੋਈ ਇਦਾਂ ਦੀ ਵਾਰਦਾਤ ਵੀ ਹੋਈ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਰਿਕਾਰਡ ਕਰਕੇ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ ਸੋਸ਼ਲ ਮੀਡੀਆ ਤੇ ਪਾ ਕੇ ਉਹਨਾਂ ਦੀ ਬੇਇੱਜ਼ਤੀ ਕਰਤੀ। ਇਹ ਵੀ ਤਾਂ ਉਹਨਾਂ ਦੀ ਪ੍ਰਾਈਵੇਸੀ ਦਾ ਹਨਨ ਹੈ ਨਾ। ਤੁਸੀਂ ਇਹਦੇ ਖਿਲਾਫ ਕੰਪਲੇਂਟ ਕਰੋ, ਕੰਪਲੇਂਟ ਕਰਕੇ ਸਬੂਤ ਜਿਹੜਾ ਕੋਰਟ ਨੂੰ ਦਿਓ। ਤੁਹਾਨੂੰ ਇਨਸਾਫ ਕੋਰਟ ਨੇ ਦੇਣਾ, ਸੋਸ਼ਲ ਮੀਡੀਆ ਨੇ ਨਹੀਂ ਦੇਣਾ ਇਨਸਾਫ। ਤੁਸੀਂ ਆਪਣੇ ਇਹ ਡਾਕੂਮੈਂਟਸ, ਆਪਣੇ ਪ੍ਰੂਫ ਰੱਖੋ ਕੋਰਟ 'ਚ ਦੇਣ ਲਈ। ਤੁਸੀਂ ਕੋਰਟ 'ਚ ਦਿਓ, ਜੋ ਵੀ ਤੁਸੀਂ ਪ੍ਰੂਵ ਕਰਨਾ ਕੋਰਟ 'ਚ ਕਰਨਾ ਹੈ, ਬਜਾਏ ਇਹਦੇ ਕਿ ਤੁਸੀਂ ਸੋਸ਼ਲ ਮੀਡੀਆ ਤੇ ਪਬਲਿਕ ਕਰ ਰਹੇ ਹੋ, ਲੋਕਾਂ ਲੋਕ ਆਫੈਂਸਿਵ ਮੈਸੇਜ ਕਰ ਰਹੇ ਆ, ਗਾਲਾਂ ਕੱਢ ਰਹੇ ਆ, ਤੁਹਾਨੂੰ ਟਰੁੱਥ ਤਾਂ ਪਤਾ ਹੀ ਨਹੀਂ, ਸੱਚ ਤਾਂ ਤੁਹਾਨੂੰ ਪਤਾ ਹੀ ਨਹੀਂ ਕਿ ਕੀ ਅਸਲੀਅਤ ਹੈ, ਕੀ ਸੱਚ ਹੈ, ਕੁਝ ਪਤਾ ਨਹੀਂ। ਅਧੂਰੀ ਨੌਲੇਜ ਦੇ ਆਧਾਰ ਤੇ ਲੈ ਜੀ ਕਮੈਂਟਾਂ ਦੀ ਲਹਿਰ, ਉਹ ਕੀ ਕੀ ਉਹਨੂੰ ਲੇਡੀ ਨੂੰ ਨਹੀਂ ਬੋਲਿਆ ਜਾਂਦਾ ਜਾਂ ਬੰਦੇ ਨੂੰ ਕੀ ਕੀ ਨਹੀਂ ਬੋਲਿਆ ਜਾਂਦਾ, ਇਹ ਵੀ ਤਾਂ ਕ੍ਰਾਈਮਸ ਨੇ। ਸੋ ਸਾਨੂੰ ਜਾਣਬੁੱਝ ਕੇ ਇਹਨਾਂ ਕ੍ਰਾਈਮਸ 'ਚ ਨਹੀਂ ਪੈਣਾ ਚਾਹੀਦਾ। ਜੇ ਕੋਈ ਲੇਡੀ ਵੀ ਕਿਸੇ ਤੇ ਅਟੈਕ ਕਰੇਗੀ ਤਾਂ ਉਹਦੇ ਤੇ ਵੀ ਉਦਾਂ ਹੀ ਕਾਰਵਾਈ ਹੋਏਗੀ, ਚਾਹੇ ਉਹ ਬੰਦਾ ਚਾਹੇ ਉਹ ਜਨਾਨੀ ਹੈ। ਇਸੇ ਤਰ੍ਹਾਂ ਉਹਨੂੰ ਉਹਦੇ ਤੇ ਪਰਚਾ ਵੀ ਦਰਜ ਹੋਏਗਾ।
ਜੀ, ਜਾਣੀ ਆਪਾਂ ਇਹ ਕਹਿ ਸਕਦੇ ਹਾਂ ਕਾਨੂੰਨ ਦੀ ਨਜ਼ਰ ਦੇ ਵਿੱਚ ਦੋਵੇਂ ਬਰਾਬਰ ਹੈਗੇ।
ਬਰਾਬਰ ਹੈ ਜੀ।
ਜੇਕਰ ਮੈਮ ਆਪਾਂ ਗੱਲ ਕਰੀਏ ਮੌਜੂਦਾ ਸਮੇਂ ਦੇ ਉੱਤੇ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਮੁੰਡੇ ਵੀ ਰਿਕਵਰੀ ਦਾ ਕੇਸ ਪਾ ਲੈਂਦੇ ਹੈਗੇ, ਪਿੱਛੇ ਜੇ ਕਿ ਆਪਣੇ ਚੰਡੀਗੜ੍ਹ ਦੀ ਘਟਨਾ ਹੁੰਦੀ ਹੈਗੀ ਹੈ ਕਿ ਇੱਕ ਲੜਕਾ ਜਿਹੜਾ ਹੈਗਾ ਕਹਿੰਦਾ ਕਿ ਲੜਕੀ ਮੇਰੇ ਤੋਂ ਇੰਨੇ ਲੱਖ ਰੁਪਏ ਲੈ ਗਈ, ਉਹ ਇੱਕ ਇੱਕ ਸਬੂਤ ਜਿਹੜਾ ਹੈ ਦਿਖਾਉਂਦਾ ਹੈਗਾ ਆ।
ਜੀ ਜੀ।
ਪਰ ਕਈ ਵਾਰੀ ਕੀ ਹੁੰਦਾ ਕਿ ਲੜਕੀਆਂ ਕੋਲ ਸਬੂਤ ਨਹੀਂ ਹੁੰਦੇ ਹੈਗੇ ਕਿ ਉਹ ਮਤਲਬ ਕਿ ਉਹਨਾਂ ਕੋਲ ਜਿਵੇਂ ਉਹਨਾਂ ਨੇ ਉਹਨੇ ਬਿੱਲ ਦਿਖਾ ਦਿੱਤੇ ਸੀ, ਸਾਰੀਆਂ ਚੀਜ਼ਾਂ ਸੀਗੀਆਂ, ਫਿਰ ਮੈਮ ਇਸ ਚੀਜ਼ ਨੂੰ ਪ੍ਰੂਫ ਕਿਵੇਂ ਕੀਤਾ ਜਾ ਸਕਦਾ ਹੈ ਜੀ?
ਜੀ। ਦੇਖੋ, ਉਹੀ ਨਾ, ਤੁਹਾਨੂੰ ਆਪਣੇ ਪ੍ਰੂਫਸ ਪਹਿਲਾਂ ਆਪਣੇ ਕੋਲ ਰੱਖਣੇ ਚਾਹੀਦੇ ਆ। ਜਦੋਂ ਪਿਆਰ ਮੁਹੱਬਤ 'ਚ ਹੁੰਦੇ ਨਾ, ਉਦੋਂ ਕੋਈ ਬੰਦਾ ਇੰਟੈਂਸ਼ਨਲੀ ਨਹੀਂ ਇਹ ਕੰਮ ਕਰਦਾ ਕਿ ਅਸੀਂ ਬ੍ਰੇਕਅਪ ਹੋਣਾ ਜਾਂ ਕੁਝ ਕਰਨਾ। ਕਹਿੰਦੇ ਸਾਵਧਾਨੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਕਿਸੇ ਨੂੰ ਕੋਈ ਅਮਾਉਂਟ ਦੇ ਰਹੇ ਹੋ, ਕੋਈ ਬਿੱਲ ਪੇ ਕਰ ਰਹੇ ਹੋ, ਤਾਂ ਤੁਸੀਂ ਉਹਦਾ ਪ੍ਰੂਫ ਆਪਣੇ ਕੋਲ ਰੱਖੋ, ਠੀਕ ਹੈ ਨਾ?
ਜੀ
ਅੱਜ ਕੱਲ ਆਨਲਾਈਨ ਟ੍ਰਾਂਜੈਕਸ਼ਨਸ ਹੈ, ਤੁਸੀਂ ਗੂਗਲ ਪੇ ਕਰਦੇ ਹੋ, ਗੂਗਲ ਪੇ ਦਾ ਰਿਕਾਰਡ ਲਗਾਓ। ਜੇ ਤੁਸੀਂ ਕੋਈ ਬਿੱਲ ਪੇ ਕਰ ਰਹੇ ਹੋ ਤਾਂ ਉਹਦੀ ਸੀਸੀਟੀਵੀ ਫੁਟੇਜ ਹੋਏਗੀ, ਹੈ ਨਾ, ਉਹਦਾ ਧਿਆਨ ਰੱਖੋ। ਜਾਂ ਤੁਸੀਂ ਆਪਣੇ ਕੋਲ ਐਸਾ ਰਿਕਾਰਡ ਰੱਖੋ, ਕੋਈ ਫੋਟੋਗ੍ਰਾਫ ਐਸੀ ਹੋਣੀ ਚਾਹੀਦੀ ਆ ਕਿ ਹਾਂਜੀ ਸਾਡੇ ਕੋਲ ਫੋਟੋਗ੍ਰਾਫ ਹੈਗੀ ਆ। ਐਸਾ ਕੋਈ ਨਾ ਕੋਈ, ਜੇ ਬਿੱਲ ਪੇਮੈਂਟ ਕਰ ਰਹੇ ਹੋ ਤਾਂ ਆਪਣੇ ਨਾਮ ਤੇ ਕਰੋ, ਆਪਣੇ ਕਾਰਡ ਤੋਂ ਕਰੋ। ਤਾਂ ਇਹ ਜਿਹੜੇ ਪ੍ਰੂਫਸ ਆ, ਆਹ ਤੁਹਾਨੂੰ ਇਹ ਹੈਲਪ ਕਰ ਸਕਦੇ ਆ।
ਜਿਵੇਂ ਮੈਮ ਇਹ ਤਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਹੀ ਇਹੋ ਜਿਹੀਆਂ ਜਿਹੜੀਆਂ ਨੇ ਵੀਡੀਓਜ਼ ਵਾਇਰਲ ਹੁੰਦੀਆਂ ਹੈਗੀਆਂ ਆ। ਮੈਮ ਇੱਕ ਪਿੱਛੇ ਜਿਹੇ ਜਿਹੜੀ ਵੀਡੀਓ ਵਾਇਰਲ ਹੁੰਦੀ ਹੈਗੀ, ਉਹਦੇ ਵਿੱਚ ਕੀ ਹੁੰਦਾ ਕਿ ਇੱਕ ਜਿਹੜਾ ਹਸਬੰਡ ਹੈਗਾ ਆਪਣੀ ਵਾਈਫ ਨੂੰ ਕਿਸੇ ਹੋਰ ਲੜਕੇ ਦੇ ਨਾਲ ਫੜ ਲੈਂਦਾ ਆ, ਉਸ ਤੋਂ ਬਾਅਦ ਜਿਹੜਾ ਉਹਦਾ ਹਸਬੰਡ ਹੁੰਦਾ ਆ ਉਹਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਆ।
ਜੀ ਜੀ ਜੀ
ਮੈਮ ਇਹਦੇ ਵਿੱਚ ਪੁੱਛਣਾ ਚਾਹਾਂਗੇ ਕਿ ਪਹਿਲਾਂ ਤਾਂ ਇਹ ਕਿ ਉਸ ਲੜਕੇ ਤੇ ਕੀ ਕਾਰਵਾਈ ਹੋਏਗੀ ਜਿਹੜਾ ਆਪਣੀ ਵਾਈਫ ਨੂੰ ਕੁੱਟ ਰਿਹਾ ਆ, ਦੂਜਾ ਕਿ ਉਸ ਵਾਈਫ ਤੇ ਵੀ ਕਾਰਵਾਈ ਹੋ ਸਕਦੀ ਹੈ, ਤੀਜਾ ਜਿਸ ਲੜਕੇ ਨਾਲ ਔਰਤ ਨੂੰ ਫੜਿਆ ਗਿਆ ਸੀ ਕੀ ਉਹਦੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਜੀ ਜੀ। ਦੇਖੋ, ਸਭ ਤੋਂ ਪਹਿਲਾਂ ਉਸ ਹਸਬੰਡ ਤੇ ਕਾਰਵਾਈ ਹੋਏਗੀ ਜਿੰਨੇ ਕਿ ਇਦਾਂ ਆ ਕੇ ਸ਼ੀਸ਼ੇ ਤੋੜੇ, ਗੱਡੀ ਦਾ ਨੁਕਸਾਨ ਕੀਤਾ, ਫਿਰ ਉਹਨੇ ਆਪਣੀ ਵਾਈਫ ਨੂੰ ਮਾਰਿਆ, ਠੀਕ ਹੈ ਨਾ? ਕਿਉਂਕਿ ਉਹ ਇੱਕ ਤੁਸੀਂ ਕ੍ਰਿਮੀਨਲ ਫੋਰਸ ਇੱਕ ਵੂਮਨ ਤੇ ਯੂਜ਼ ਕਰ ਰਹੇ ਹੋ, ਤੁਸੀਂ ਉਹਨੂੰ ਮਾਰ ਰਹੇ ਹੋ, ਅਟੈਕ ਕਰ ਰਹੇ ਹੋ ਉਹਦੇ ਤੇ, ਤਾਂ ਸਭ ਤੋਂ ਪਹਿਲਾਂ ਕਾਰਵਾਈ ਬਣੇਗੀ ਉਹ ਹਸਬੰਡ ਤੇ।
ਜੀ
ਬਜਾਏ ਇਹਦੇ ਉਹਦੇ ਕੋਲ ਆਪਸ਼ਨ ਸੀਗੀ ਕਿ ਜੇ ਉਹਨੂੰ ਪਤਾ ਸੀਗਾ ਕਿ ਮੇਰੀ ਵਾਈਫ ਕਿਸੇ ਹੋਰ ਬੰਦੇ ਨਾਲ ਗਲਤ ਸਥਿਤੀ 'ਚ ਹੈ, ਤਾਂ ਉਹ ਪੁਲਿਸ ਨੂੰ ਇਨਫੋਰਮ ਕਰਦਾ, ਪੁਲਿਸ ਮੌਕੇ ਤੇ ਆਂਦੀ, ਉਹਨਾਂ ਨੂੰ ਉਸ ਸਥਿਤੀ 'ਚ ਪਕੜਦੀ, ਠੀਕ ਹੈ ਨਾ, ਤੇ ਉਹ ਕਾਨੂੰਨ ਮੁਤਾਬਕ ਕਾਰਵਾਈ ਹੁੰਦੀ ਜੋ ਸਹੀ ਰਸਤਾ ਸੀ।
ਜੀ
ਜਾਂ ਉਹਨਾਂ ਦੀ ਵੀਡੀਓ ਬਣਾਉਂਦਾ, ਪੁਲਿਸ ਨੂੰ ਦਿੰਦਾ, ਸਬੂਤ ਦਿੰਦਾ, ਬਜਾਏ ਇਹਦੇ ਕਿ ਉਹਨਾਂ ਤੇ ਅਟੈਕ ਕਰਨ ਦੀ ਬਜਾਏ।
ਜੀ
ਹੁਣ ਰਹੀ ਵਾਈਫ ਦੀ ਗੱਲ, ਦੇਖੋ ਵਾਈਫ ਤੇ ਇਸ ਗਰਾਊਂਡ ਤੇ ਕੋਈ ਪਰਚਾ ਨਹੀਂ ਹੋ ਸਕਦਾ, ਪਰ ਜਿੱਦਾਂ ਉਹਨੇ ਗਲਤ ਸਥਿਤੀ 'ਚ ਜੇ ਫੜਿਆ, ਦੇਖੋ ਇੱਕ ਕਾਰ 'ਚ ਹੀ ਬੈਠੀ ਸੀ ਉਹ, ਆਪਾਂ ਲੋਕਾਂ ਨੇ ਉਹਨੂੰ ਕਿੰਨਾ ਗਲਤ ਕਿਹਾ ਕਿ ਇਹ ਹੈ ਉਹ ਹੈ, ਆਪਾਂ ਕੁਝ ਗਲਤ ਤਾਂ ਨਹੀਂ ਦੇਖਿਆ। ਕਾਰ 'ਚ ਬੈਠੀ ਸੀ ਉਹ, ਫਰੈਂਡਸ ਵੀ ਆਪਸ 'ਚ ਬੈਠ ਸਕਦੇ ਆ, ਕੋਈ ਗੱਲਬਾਤ ਕਰਨ ਨੂੰ ਵੀ ਇੱਕ ਲੇਡੀ ਜੇ ਕਿਸੇ ਟੈਨਸ਼ਨ 'ਚ ਹੈ ਉਹ ਕਿਸੇ ਨਾਲ ਡਿਸਕਸ ਕਰਨ ਲਈ ਵੀ ਬੈਠ ਸਕਦੀ ਹੈ, ਕੋਈ ਵਕੀਲ ਵੀ ਹੋ ਸਕਦਾ ਹੈ ਜਿਹਨੂੰ ਉਹ ਡਿਸਕਸ਼ਨ ਕਰਨ ਆ ਸਕਦੀ ਹੈ ਕਿ ਹਾਂ ਮੇਰੀ ਕੀ ਪ੍ਰੋਬਲਮ ਹੈ ਜਾਂ ਕਿਆ ਗੱਲਬਾਤ ਹੈ। ਸਿਰਫ ਉਹ ਕਾਰ 'ਚ ਬੈਠੀ ਤਾਂ ਉਹਨੇ ਆ ਕੇ ਅਟੈਕ ਕਰਕੇ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਪਹਿਲੀ ਗੱਲ, ਵਾਈਫ ਤੇ ਜੇ ਬਾਈ ਚਾਂਸ ਉਹਨੂੰ ਗਲਤ ਸਥਿਤੀ 'ਚੋਂ ਫੜ ਵੀ ਲੈਂਦਾ, ਬਾਈ ਚਾਂਸ ਉਹ ਕਿਸੇ ਐਸੀ ਸਥਿਤੀ 'ਚ ਹੁੰਦੀ ਕਿ ਜੋ ਕਿ ਇਤਰਾਜ਼ਯੋਗ ਸੀ, ਫਿਰ ਕੀ ਹੁੰਦਾ? ਫਿਰ ਵੀ ਉਹ ਇੱਕ ਗਰਾਊਂਡ ਸੀ to file a divorce.
ਠੀਕ ਹੈ ਨਾ? ਉਹ ਅਡਲਟਰੀ ਦਾ, ਕਰੂਐਲਿਟੀ ਦਾ ਇੱਕ ਗਰਾਊਂਡ ਸੀ ਜਿਹਦੇ ਬੇਸ ਤੇ ਉਹ ਆਪਣੀ ਵਾਈਫ ਤੋਂ ਡਾਈਵੋਰਸ ਲੈ ਕੇ ਸਾਈਡ ਹੋ ਸਕਦਾ ਸੀ।
ਜੀ, ਮਤਲਬ ਕਿ ਪਰਚਾ ਨਹੀਂ ਹੋ ਸਕਦਾ ਸੀ ਉਸ ਔਰਤ ਤੇ।
ਵਾਈਫ ਪਰਚਾ ਨਹੀਂ ਹੋ ਸਕਦਾ ਸੀ। ਵਾਈਫ ਮੇਨਟੇਨੈਂਸ ਲੈਣ ਦੇ ਕਾਬਿਲ ਨਾ ਰਹਿੰਦੀ, ਉਹਨੂੰ ਮੇਨਟੇਨੈਂਸ ਨਾ ਮਿਲਦੀ ਹਸਬੰਡ ਤੋਂ। ਦੂਜੀ ਗੱਲ, ਉਹਨੂੰ ਡਾਈਵੋਰਸ ਮਿਲ ਜਾਂਦਾ ਬੰਦੇ ਨੂੰ, ਠੀਕ ਹੈ ਨਾ? ਪਰ ਅਟੈਕ ਕਿਸੇ ਤੇ ਕਰਨਾ, that is a crime.
ਜੀ
ਤੀਜੀ ਗੱਲ ਆ ਗਈ ਉਸ ਬੰਦੇ ਦੀ ਜਿਹਦੇ ਨਾਲ ਉਹਨੂੰ ਫੜਿਆ ਗਿਆ। ਦੇਖੋ, ਜੇ ਤਾਂ ਉਸ ਬੰਦੇ ਨਾਲ ਉਸ ਲੇਡੀ ਨੂੰ ਬਹੁਤ ਗਲਤ ਸਥਿਤੀ 'ਚ ਫੜਿਆ ਜਾਂਦਾ, ਠੀਕ ਹੈ ਨਾ, ਕਿਸੇ ਸੁਨਸਾਨ ਜਗ੍ਹਾ, ਕਿਸੇ ਗਲਤ ਸਥਿਤੀ 'ਚ ਫੜਿਆ ਜਾਂਦਾ, ਫੇਰ ਕੀ ਸੀਗਾ? ਫੇਰ ਫੇਰ ਵੀ ਇਹ ਗਰਾਊਂਡ ਤੁਸੀਂ ਕਹਿ ਸਕਦੇ ਸੀਗੇ, ਜਿੱਦਾਂ ਮੈਂ ਸੋਸ਼ਲ ਮੀਡੀਆ ਤੇ ਪੜ੍ਹ ਰਹੀ, ਲੋਕ ਗੰਦਾ ਗੰਦਾ ਬੋਲ ਰਹੇ ਆ, ਗਲਤ ਗਲਤ ਬੋਲ ਰਹੇ ਆ, ਹੈ ਨਾ? ਉਹ ਇੱਕ ਕਾਰ 'ਚ ਬੈਠੀ ਸੀਗੀ, ਪਬਲਿਕ ਪਲੇਸ ਸੀਗਾ ਜਿੱਥੋਂ ਉਸ ਬੰਦੇ ਨੂੰ ਫੜਿਆ ਗਿਆ। ਪਹਿਲਾਂ ਆਪਣੇ ਆਈਪੀਸੀ 'ਚ ਚਾਰ ਸੌ ਸਤਾਨਵੇਂ ਸੈਕਸ਼ਨ ਹੁੰਦਾ ਸੀ, ਚਾਰ ਸੌ ਸਤਾਨਵੇਂ ਆਈਪੀਸੀ, ਜਿਹਦੇ ਤਹਿਤ ਜਦੋਂ ਕਿਸੇ ਬੰਦੇ ਨੂੰ ਪਤਾ ਹੁੰਦਾ ਸੀ ਇਹ ਕਿਸੇ ਹੋਰ ਦੀ ਵਾਈਫ ਹੈ, ਜੇ ਉਹਦੇ ਨਾਲ ਇੰਟਰਕੋਰਸ ਕਰਦਾ ਸੀਗਾ ਜਾਂ ਰਿਲੇਸ਼ਨਸ ਇਦਾਂ ਬਣਾਉਂਦਾ ਸੀਗਾ, ਤਾਂ ਉਹਦੇ ਤੇ ਪਰਚਾ ਦਰਜ ਹੁੰਦਾ ਸੀ।
ਜੀ
ਪਰ ਹੁਣ ਇਹ ਜਿਹੜਾ ਸੈਕਸ਼ਨ ਹੈ, ਰਿਮੂਵ ਕਰ ਦਿੱਤਾ ਗਿਆ, ਠੀਕ ਹੈ ਨਾ?
ਜੀ
ਫਿਰ ਉਸ ਬੰਦੇ ਤੇ ਜਿਹੜੀ ਕੋਈ ਕਾਰਵਾਈ ਨਹੀਂ ਹੋ ਸਕਦੀ ਹੁਣ ਜਿਹਦੇ ਨਾਲ ਤੁਸੀਂ ਕਿਸੇ ਵਾਈਫ ਨੂੰ ਫੜਦੇ ਹੋ। ਪਰ ਜੇ ਤੁਸੀਂ ਗਲਤ ਸਥਿਤੀ 'ਚ ਫੜਦੇ ਹੋ ਤਾਂ ਬੰਦੇ ਕੋਲ ਰੈਮਡੀ ਹੈਗੀ ਤਾਂ ਹੈ, ਭਾਈ ਤੂੰ ਤਲਾਕ ਲੈ ਲੈ, ਤੂੰ ਖਰਚਾ ਨਾ ਦੇ, ਮੇਨਟੇਨੈਂਸ ਨਾ ਦੇ, ਤੂੰ ਮੇਨਟੇਨੈਂਸ ਤੋਂ ਬਚ ਗਿਆ, ਤੈਨੂੰ ਤਲਾਕ ਮਿਲ ਗਿਆ, ਠੀਕ ਹੈ ਨਾ? ਪਰ ਜੇ ਤੂੰ ਉਹਦੇ ਨਾਲ ਰਹਿਣਾ ਹੀ ਚਾਹੁੰਦਾ, ਫਿਰ ਤੈਨੂੰ ਆਪਣੇ ਘਰ ਦੀ ਗੱਲ ਘਰ 'ਚ ਰੱਖਣੀ ਚਾਹੀਦੀ ਸੀ। ਫਿਰ ਸੋਸ਼ਲ ਮੀਡੀਆ ਤੇ ਫੈਲਾਉਣ ਦਾ ਕੀ ਮਤਲਬ? ਸੋਸ਼ਲ ਮੀਡੀਆ ਵਾਲਿਆਂ ਨੇ ਤੁਹਾਨੂੰ ਕਿਆ ਦੇਤਾ? ਤੁਸੀਂ ਪ੍ਰੂਫ ਰੱਖ ਕੇ ਪੁਲਿਸ ਨੂੰ ਦਿੰਦੇ ਜਾਂ ਕਚਹਿਰੀ 'ਚ ਦਿੰਦੇ, ਬਜਾਏ ਇਹਦੇ ਕਿ ਤੁਸੀਂ ਉਸ ਲੇਡੀ ਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਦੇ। ਸੋ ਇਹ ਵੀ ਇੱਕ ਕ੍ਰਾਈਮ ਹੈ ਜਿਹੜਾ ਤੁਸੀਂ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਤੀ, ਪਲੱਸ ਤੁਸੀਂ ਉਹਨੂੰ ਮਾਰਿਆ ਕੁੱਟਿਆ, ਠੀਕ ਹੈ ਨਾ? ਤੁਸੀਂ ਹੁਣ ਮੈਨੂੰ ਕਹੋਗੇ ਕਿ ਵੂਮਨ ਹੋ ਕੇ ਵੂਮਨ ਦੀ ਫੇਵਰ ਕਰਦੀ ਆ, ਉਹ ਗੱਲ ਬਿਲਕੁਲ ਨਹੀਂ ਹੈ। ਮੈਂ ਫੇਰ ਦੱਸ ਰਹੀ ਹਾਂ ਕਿ ਬੰਦੇ ਕੋਲ ਰੈਮਡੀ ਹੈਗੀ ਸੀ, ਉਹ ਆਪਣੀ ਮੇਨਟੇਨੈਂਸ ਨਾ ਦਿੰਦਾ, ਠੀਕ ਹੈ ਨਾ, ਆਪਣਾ ਡਾਈਵੋਰਸ ਲੈਂਦਾ, ਠੀਕ ਹੈ।
ਜੀ ਜੀ
ਇਹ ਮੇਨਟੇਨੈਂਸ ਦੀ ਲਾਇਬਿਲਿਟੀ ਸਭ ਤੋਂ ਵੱਡੀ ਹੁੰਦੀ ਹੈ ਹਸਬੰਡ ਤੋਂ, ਔਰ ਲੇਡੀ ਦਾ ਸਭ ਤੋਂ ਵੱਡਾ ਸਹਾਰਾ ਹੁੰਦੀ ਹੈ ਮੇਨਟੇਨੈਂਸ। ਜੇ ਉਹੀ ਨਹੀਂ ਦਿੱਤੀ ਤਾਂ ਕਿੰਨਾ ਵੱਡਾ ਸਹਾਰਾ ਸੀ ਬੰਦੇ ਲਈ, ਹਨਾ?
ਜੀ ਮੈਮ, ਇੱਕ ਚੀਜ਼ ਹੈ, ਇਹ ਚੀਜ਼ਾਂ ਤਾਂ ਆਪਾਂ ਸੋਸ਼ਲ ਮੀਡੀਆ ਤੇ ਦੇਖ ਲਈਆਂ ਜੋ ਵੀਡੀਓਜ਼ ਦੇ ਰੂਪ 'ਚ ਵਾਇਰਲ ਹੋ ਜਾਂਦੀਆਂ ਹੈਗੀਆਂ ਤੇ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਂਦੀਆਂ ਆ।
ਜੀ
ਜਦੋਂ ਆਪਾਂ ਹਕੀਕਤ ਦੀ ਗੱਲ ਕਰਦੇ ਹੈਗੇ, ਜਿਵੇਂ ਤੁਸੀਂ ਕੋਰਟ ਦੇ ਵਿੱਚ ਕੇਸ ਲੜਦੇ ਹੈਗੇ ਹੋ, ਕੀ ਤੁਹਾਡੇ ਕੋਲ ਵੀ ਅਜਿਹੇ ਕੇਸ ਆਉਂਦੇ ਹੈਗੇ ਆ ਜੀ?
ਬਿਲਕੁਲ ਜੀ, ਬਿਲਕੁਲ। ਅੱਜ ਹੀ ਇੱਕ ਕੇਸ, ਹਲੇ ਤੁਸੀਂ ਬੈਠੇ ਸੀ ਦਮਨ ਜੀ, ਉਹਦੇ ਚ ਵੀ ਸਿਮਿਲਰ ਕੇਸ 'ਚ ਹੀ ਇੱਕ ਕਲਾਇੰਟ ਨੂੰ ਮੇਰੀ ਨੂੰ ਬਰੀ ਕੀਤਾ ਗਿਆ, ਜਿਹਦੇ ਚ ਕਿ ਇਦਾਂ ਹੀ ਕਿਸੇ ਲੇਡੀ ਨੇ ਐਲੀਗੇਸ਼ਨ ਲਗਾਏ ਹੋਏ ਸੀਗੇ ਕਿ ਉਹਦਾ ਐਕਚੁਅਲੀ ਕਿਸੇ ਬੰਦੇ ਨਾਲ ਅਫੇਅਰ ਸੀਗਾ। ਉਹ ਜਿਹੜੇ ਉਹਦੀ ਭੈਣ ਸੀਗੀ ਬੰਦੇ ਦੀ ਜਿਹਦੇ ਨਾਲ ਅਫੇਅਰ ਸੀਗਾ, ਤੇ ਉਸ ਲੇਡੀ ਦਾ ਹਸਬੰਡ, ਉਹਨਾਂ ਨੇ ਕਿਧਰੇ ਉਹਨਾਂ ਨੂੰ ਕਿਧਰੇ ਦੇਖ ਲਿਆ ਹੋਣਾ ਜਾਂ ਏਦਾਂ ਹੀ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਹੋਣੀ ਆ, ਤੇ ਉਹਦੇ ਬੇਸ ਤੇ ਐਫ ਆਈ ਆਰ ਦਰਜ ਹੋਈ ਹੋਈ ਸੀਗੀ। ਸੋ ਇਦਾਂ ਦੇ ਕੇਸ ਆਉਂਦੇ ਰਹਿੰਦੇ ਆ, ਪਰ ਗੱਲ ਹੁੰਦੀ ਉਹੀ ਫੈਕਟਸ ਦੇ ਆਧਾਰ ਤੇ।
ਜੀ
ਜੇ ਸਬੂਤ ਪ੍ਰੋਪਰ ਹੈਗੇ ਆ ਜਾਂ ਫੈਕਟਸ ਹੈਗੇ ਆ, ਫਿਰ ਤਾਂ ਦੇਖੋ ਬਣਦੀ ਕਾਰਵਾਈ ਹੁੰਦੀ ਆ, ਪਰ ਜੇ ਸਬੂਤਾਂ ਦੀ ਕਮੀ ਹੈ ਤਾਂ ਫਿਰ ਬਰੀ ਵੀ ਹੁੰਦੇ ਆ ਕੇਸਸ।
ਜੀ ਮੈਮ, ਸਾਡੇ ਸਮਾਜ ਦੇ ਵਿੱਚ ਇੰਨਾ ਨਿਘਾਰ ਕਿਉਂ ਆ ਰਿਹਾ ਹੈਗਾ ਹੈ? ਰਿਸ਼ਤੇ ਜਿਹੜੇ ਆ ਇੰਨੇ ਉਲਝਦੇ ਕਿਉਂ ਜਾ ਰਹੇ ਆ? ਕਿਉਂਕਿ ਤੁਸੀਂ ਤਾਂ ਕੋਰਟ ਦੇ ਵਿੱਚ ਬਹਿੰਦੇ ਹੋ, ਆਏ ਦਿਨ ਤੁਹਾਡੇ ਕੋਲ ਨਵੇਂ ਨਾ ਨਵੇਂ ਕੇਸ ਆਉਂਦੇ ਹੋਣਗੇ ਜੀ, ਤੁਹਾਨੂੰ ਕੀ ਲੱਗਦਾ ਆ?
ਜੀ, ਮੈਨੂੰ ਤਾਂ ਇਹੀ ਲੱਗਦਾ, ਦੇਖੋ ਜਿੱਥੇ ਐਜੂਕੇਸ਼ਨ ਸਾਨੂੰ ਵਧੀਆ ਇੱਕ ਤਰੱਕੀ ਦੇ ਰਹੀ ਹੈ, ਉੱਥੇ ਕੁਝ ਐਜੂਕੇਸ਼ਨ ਜੋ ਹੈ ਉਹ ਸਾਨੂੰ ਕੁਝ ਸਾਡੀਆਂ ਜਿਹੜੀਆਂ ਮੋਰਲ ਵੈਲਿਊਜ਼ ਹੈ ਉਹਨਾਂ ਤੋਂ ਵੀ ਦੂਰ ਲੈ ਕੇ ਜਾ ਰਹੀ ਹੈ। ਜਿੱਦਾਂ ਪਹਿਲਾਂ ਹੁੰਦਾ ਸੀਗਾ ਕਿ ਸਾਡੇ 'ਚ ਸਹਿਣ ਸ਼ਕਤੀ ਜ਼ਿਆਦਾ ਹੁੰਦੀ ਸੀ, ਅਸੀਂ ਇੱਕ ਦੂਜੇ ਨੂੰ ਸਮਝਦੇ ਸੀਗੇ। ਕੁਝ ਲੈਕ ਆਫ ਨੌਲੇਜ ਕਹਿ ਲਓ ਕਿ ਠੀਕ ਹੈ, ਜੇ ਥੋੜੀ ਬਹੁਤ ਲੜਾਈ ਝਗੜਾ ਹੋ ਵੀ ਗਿਆ ਤੇ ਹਸਬੈਂਡ ਵਾਈਫ ਕੀ ਕਰਦੇ ਸੀਗੇ, ਮਿੱਟੀ ਪਾ ਕੇ ਤੇ ਅਗਲੇ ਦਿਨ ਫੇਰ ਉਹੀ ਰਿਲੇਸ਼ਨ ਆਪਣਾ ਕੰਟੀਨਿਊ ਕਰ ਲੈਂਦੇ ਸੀਗੇ। ਹੁਣ ਕੀ ਹੁੰਦਾ, ਜਰਾ ਕੁ ਕੋਈ ਗੱਲ ਹੋਈ ਤੇ ਮੇਰੇ ਵਰਗੇ ਨੇ, ਤੇਰੇ ਵਰਗੇ ਨੇ, ਤੂੰ ਹੁਣੇ ਜਾ, ਤੂੰ ਥਾਣੇ ਜਾ, ਤੂੰ ਕੰਪਲੇਂਟ ਦੇ, ਤੂੰ ਕੋਰਟ 'ਚ ਜਾ, ਤੂੰ ਖਰਚੇ ਦਾ ਕੇਸ ਪਾ। ਉਹਦੇ ਨਾਲ ਕੀ ਹੈ ਕਿ ਇੱਕ ਕੰਪਲੇਂਟ ਦੇਣ ਨਾਲ ਉਹੀ ਮਨਾਂ 'ਚ ਮੁਟਾਵ ਆ ਗਏ।
ਜੀ
ਅਸੀਂ ਬੈਠ ਕੇ ਉਹਨੂੰ ਗੱਲ ਨੂੰ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਕੰਪਲੇਂਟ ਦੇਤੀ ਲੋਕਾਂ ਦੇ ਕਹਿਣ ਤੇ। ਉਹਦੇ ਆਧਾਰ ਤੇ ਕੀ ਹੋਇਆ, ਕਾਰਵਾਈ ਹੋਣੀ ਸ਼ੁਰੂ ਹੋ ਗਈ, ਦੋਨਾਂ ਚ ਮਨਮੁਟਾਵ ਹੋ ਗਏ, ਰਿਲੇਸ਼ਨ ਵਿਗੜ ਗਏ। ਫਿਰ ਕੁਝ ਸਾਡੇ ਅੰਦਰ ਮੈਂ ਆ ਜਾਂਦੀ ਹੈ, ਮੈਂ ਕਮਾਨੀ ਆ, ਤੂੰ ਕਮਾਨਾ, ਤੇਰੀ ਕਿੱਥੇ ਮੇਰੀ ਕਿੱਥੇ, ਮੈਂ ਆਪਣੇ ਤੈਨੂੰ ਨਹੀਂ ਦੇਣੇ, ਤੇਰੇ ਮੈਂ ਮੈਂ ਲੈ ਲੈਣੇ ਆ। ਸੋ ਇਹ ਗੱਲਾਂ ਜਿਹੜੀਆਂ ਹੈ, ਮੇਨ ਰੀਜ਼ਨ ਹੈ ਕਿ ਸਾਨੂੰ ਸਾਡੀ ਮੋਰਲ ਵੈਲਿਊਜ਼ ਜਿਹੜੀਆਂ ਉਹ ਬਹੁਤ ਜ਼ਰੂਰੀ ਹੈ। ਇੱਕ ਕੋਆਪਰੇਸ਼ਨ, ਇੱਕ ਸਹਿਣ ਸ਼ਕਤੀ। ਅੱਜ ਕੱਲ੍ਹ ਕੰਮ ਮੈਂ ਕਰਕੇ ਜਾਂਦੀ ਹਾਂ, ਸਾਰਾ ਦਿਨ ਦੁਨੀਆ ਨਾਲ ਡੀਲ ਕਰਦੀ ਹਾਂ, ਸੋ ਗੱਲਾਂ ਮੈਂ ਵੀ ਸੁਣਦੀ ਹਾਂ, ਮੈਂ ਵੀ ਡਿਪਰੈਸ਼ਨ 'ਚ, ਘਰ ਜਾ ਕੇ ਮੈਂ ਅਗਰੈਸ਼ਨ ਕੱਢਤਾ, ਹਸਬੈਂਡ ਆਏ ਉਹ ਵੀ ਅਗਰੈਸ਼ਨ 'ਚ, ਉਹਨਾਂ ਨੇ ਵੀ ਅਗਰੈਸ਼ਨ ਕੱਢਤਾ, ਤੇ ਫਿਰ ਉਹਦੇ 'ਚ ਕੀ ਹੋ ਗਿਆ, ਉਹਦੇ 'ਚ ਰਿਲੇਸ਼ਨਸ਼ਿਪ ਸਾਡਾ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਗਿਆ। ਸੋ ਸਾਨੂੰ ਇੱਕ ਮੈਰਿਜ ਕਾਉਂਸਲਿੰਗ ਦੀ, ਇੱਕ ਆਊਟਿੰਗ ਦੀ, ਇੱਕ ਪਿਆਰ ਦੀ, ਇੱਕ ਦੂਜੇ ਨੂੰ ਸਮਝਣ ਦੀ ਬਹੁਤ ਜ਼ਰੂਰਤ ਹੈ।
ਜੀ ਜਿਵੇਂ ਮੈਮ ਆਪਾਂ ਗੱਲ ਕਰ ਰਹੇ ਸੀ ਕਿ ਸਾਡੇ ਸਮਾਜਿਕ ਤਾਣੇ ਬਾਣੇ ਦੇ ਉਲਝਣ ਦੇ ਕਾਰਨ ਇਹ ਹੈ ਕਿ ਸਾਡੇ ਨੈਤਿਕ ਕਦਰਾਂ ਕੀਮਤਾਂ ਦੇ ਵਿੱਚ ਕਿਤੇ ਨਾ ਕਿਤੇ ਘਾਟ ਆ ਰਹੀ ਹੈ, ਦੂਜਾ ਸਹਿਣ ਸ਼ਕਤੀ ਜਿਹੜੀ ਹੈ ਕਿਤੇ ਨਾ ਕਿਤੇ ਘਟਦੀ ਜਾ ਰਹੀ ਹੈਗੀ ਹੈ।
ਘਾਟ ਆ ਰਹੀ, ਘਟਦੀ ਹੈ। ਹਾਂਜੀ,
ਜਦੋਂ ਆਪਾਂ ਕੋਰਟ ਦੇ ਵਿੱਚ ਗੱਲ ਕਰਦੇ ਹੈਗੇ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਇੱਕ ਕੇਸ ਆਇਆ ਸੀਗਾ ਹਨਾ, ਜਿਹਨੇ ਕੁੜੀ ਨੂੰ ਹੁਣੇ ਬਰੀ ਕੀਤਾ ਗਿਆ ਹੈਗਾ ਆ।
ਹਾਂ
ਮੈਮ, ਜਦੋਂ ਅਸੀਂ ਇਹਨਾਂ ਕੇਸਾਂ ਵੱਲ ਝਾਤ ਮਾਰਦੇ ਹੈਗੇ ਤਾਂ ਇਹਨਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈਗੀ ਆ ਹਨਾ, ਤੇ ਇਹਨਾਂ ਨੂੰ ਆਪਾਂ ਠੱਲਣ ਦੇ ਲਈ ਇੱਕ ਕੀ ਕਰ ਸਕਦੇ ਹੈਗੇ ਆ?
ਜੀ ਜੀ
ਦੂਸਰਾ ਮੈਨੂੰ ਇਹ ਦੱਸੋ ਕਿ ਜਿਵੇਂ ਇਹਨਾਂ ਕੇਸਾਂ ਦੇ ਵਿੱਚ ਕਿਸੇ ਨੂੰ ਸਜ਼ਾ ਹੋ ਜਾਂਦੀ ਆ, ਕੀ ਉਹਨਾਂ ਨੂੰ ਫਿਰ ਸੌਖੇ ਜ਼ਮਾਨਤ ਮਿਲ ਜਾਂਦੀ ਹੈ ਕਿ ਨਹੀਂ?
ਜੀ ਦੇਖੋ, ਜੇ ਤਾਂ ਤੁਹਾਡੀ ਦੋ ਸਾਲ ਤੱਕ ਦੀ ਸਜ਼ਾ ਹੈ, ਫਿਰ ਤਾਂ ਇੱਕ ਸਸਪੈਂਸ਼ਨ ਆਫ ਸੈਂਟੈਂਸ the application ਮੌਕੇ ਤੇ ਲੱਗ ਕੇ ਉਸੇ ਵੇਲੇ ਛੱਡ ਕੇ ਤੁਹਾਨੂੰ ਅਪੀਲ ਤੱਕ ਦਾ ਟਾਈਮ ਮਿਲ ਜਾਂਦਾ। ਠੀਕ ਹੈ। ਜੇ ਤੁਹਾਡੀ ਦੋ ਤੋਂ ਉੱਤੇ ਦੀ ਤੁਹਾਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਫਿਰ ਤਾਂ ਤੁਹਾਨੂੰ ਕਸਟਡੀ 'ਚ ਜਾਣਾ ਪੈਂਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਅਪੀਲ ਪਾਉਣੀ ਪੈਂਦੀ ਹੈ। ਅਪੀਲ ਪਾ ਕੇ ਫਿਰ ਅਪੀਲ 'ਚ ਸਸਪੈਂਸ਼ਨ ਆਫ ਸੈਂਟੈਂਸ the application ਲਗਾ ਕੇ ਤੁਹਾਡੀ ਜਿਹੜੀ ਜਦ ਤੱਕ ਅਪੀਲ ਚੱਲ ਰਹੀ ਹੈ ਉਦੋਂ ਤੱਕ ਤੁਹਾਨੂੰ ਬੇਲ ਮਿਲ ਸਕਦੀ ਹੈ। ਦੂਜੀ ਗੱਲ, ਬਜਾਏ ਇਹਦੇ ਕਿ ਅਸੀਂ ਇੱਕ ਦੂਜੇ ਨੂੰ, ਅਸੀਂ ਕਿਸੇ ਕੋਈ ਕ੍ਰਿਮੀਨਲ ਐਕਟ ਕਰੀਏ, ਮਾਰੀਏ, ਕੁੱਟੀਏ ਜਾਂ ਕੁਝ ਕਰੀਏ, ਦੋ ਦੋ ਮਿੰਟ ਦਾ ਗੁੱਸਾ ਹੁੰਦਾ, ਸਭ ਤੋਂ ਅੰਦਰ ਪਹਿਲਾਂ ਸਾਨੂੰ ਆਪਣੀ ਮੈਂ ਮੁਕਾਣੀ ਚਾਹੀਦੀ ਹੈ ਕਿ ਮੈਂ ਇਹ, ਮੈਂ ਉਹ, ਆਪਣੀ ਸਭ ਤੋਂ ਪਹਿਲਾਂ ਮੈਂ ਖਤਮ ਕਰਨੀ ਚਾਹੀਦੀ ਹੈ। ਰੱਬ ਨੂੰ ਯਾਦ ਰੱਖਿਆ ਕਰੋ, ਪਰਮਾਤਮਾ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਜੋ ਅਸੀਂ ਅੱਜ ਇਸ ਸਥਿਤੀ ਤੇ ਹਾਂ ਤਾਂ ਪਰਮਾਤਮਾ ਦੀ ਬਹੁਤ ਕਿਰਪਾ ਸਾਡੇ ਤੇ। ਦੂਜੀ ਗੱਲ, ਆਪਣੇ ਜਿਹੜੀ ਦੋ ਮਿੰਟ ਦਾ ਗੁੱਸਾ ਨੂੰ ਜੇ ਜਰਾ ਜਰਾ ਕੁ ਸੰਭਾਲ ਲਓਗੇ ਨਾ, ਥੋੜਾ ਜਿਹਾ ਗੁੱਸਾ, ਤਾਂ ਥੋੜੀ ਦੇਰ ਬਾਅਦ ਗੁੱਸੇ, ਕਿਉਂਕਿ ਬੰਦਾ ਜਦੋਂ ਕ੍ਰਾਈਮ ਕਰ ਲੈਂਦਾ ਨਾ, ਉਸ ਤੋਂ ਬਾਅਦ ਅਸੀਂ ਕ੍ਰਿਮੀਨਲ ਨੂੰ ਪੁੱਛੀਦਾ ਕਿ ਤੂੰ ਇਦਾਂ ਕਿਉਂ ਕੀਤਾ, ਫਿਰ ਉਹਦਾ ਇਹੀ ਜਵਾਬ ਹੁੰਦਾ, ਬਸ ਮੈਡਮ ਦਿਮਾਗ ਖਰਾਬ ਹੋ ਗਿਆ ਸੀ। ਪਛਤਾਵਾ ਹੁੰਦਾ, ਪਛਤਾਵਾ ਹੁੰਦਾ ਕਿ ਬਸ ਮੈਡਮ ਦਿਮਾਗ ਖਰਾਬ ਹੋ ਗਿਆ ਸੀ। ਤੇ ਇਹ ਜਿਹੜਾ ਦਿਮਾਗ ਜੇ ਤੁਸੀਂ ਉਸ ਵੇਲੇ ਥੋੜਾ ਜਿਹਾ ਸਬਰ ਕਰਕੇ ਸੈੱਟ ਕਰ ਲਓ ਤਾਂ ਇਹ ਕ੍ਰਾਈਮ ਹੀ ਨਾ ਹੋਵੇ। ਇਸ ਲਈ ਸਾਨੂੰ ਜਿਹੜਾ ਹੈ ਸਭ ਤੋਂ ਪਹਿਲਾਂ ਆਪਣੇ ਗੁੱਸੇ ਤੇ ਕੰਟਰੋਲ, ਸਾਨੂੰ ਮੈਡੀਟੇਸ਼ਨ ਦੀ ਅੱਜਕੱਲ ਸਭ ਨੂੰ ਬਹੁਤ ਜ਼ਰੂਰਤ ਹੈ, ਠੀਕ ਹੈ। ਆਪਣੀ ਸਿਹਤ ਵੱਲ ਧਿਆਨ ਰੱਖੋ, ਆਪਣੇ ਵੱਲ ਧਿਆਨ ਰੱਖੋ, ਠੀਕ ਹੈ। ਇੱਕ ਗੱਲ ਮੇਰੀ ਹਮੇਸ਼ਾ ਜ਼ਿੰਦਗੀ 'ਚ ਯਾਦ ਰੱਖਣਾ, ਮੁੰਡੇ ਕੁੜੀਆਂ 'ਚ ਮੋਸਟਲੀ ਇਹ ਡਿਸਪਿਊਟਸ ਦਾ ਕਾਰਨ ਕੀ ਹੁੰਦਾ ਕਿ ਰੱਬ ਜੇ ਕੋਈ ਸਾਡੀ ਜ਼ਿੰਦਗੀ 'ਚ ਗੰਦਾ ਦਰਵਾਜ਼ਾ ਬੰਦ ਕਰਦਾ ਤਾਂ ਉਹ ਦਸ ਦਰਵਾਜ਼ੇ ਤੁਹਾਡੇ ਲਈ ਨਵੇਂ ਖੋਲ੍ਹਦਾ। ਈਸ਼ਵਰ ਨੇ ਤੁਹਾਡਾ ਸੋਚਿਆ ਹੋਇਆ, ਇੱਕ ਗੰਦਾ ਦਰਵਾਜ਼ਾ ਜੇ ਕੋਈ ਬੰਦ ਹੋਏਗਾ ਤਾਂ ਅਗਲਾ ਦਰਵਾਜ਼ਾ ਜ਼ਰੂਰ ਪਰਮਾਤਮਾ ਖੋਲੇਗਾ। ਸਬਰ ਰੱਖਣਾ ਚਾਹੀਦਾ, ਠੀਕ ਹੈ ਨਾ। ਜੇ ਕੋਈ ਰਿਲੇਸ਼ਨਸ਼ਿਪ ਟੁੱਟ ਗਿਆ ਤਾਂ ਦੁਨੀਆ ਨਹੀਂ ਖਤਮ ਹੋਈ, ਠੀਕ ਹੈ। ਆਪਣਾ ਬੈਡ ਚੈਪਟਰ ਫਾੜ ਕੇ ਆਪਣਾ ਅਗਲਾ ਚੈਪਟਰ ਸ਼ੁਰੂ ਕਰੋ, ਬਜਾਏ ਇਹਦੇ ਕਿ ਆਪਾਂ ਅਗਰੈਸਿਵ ਹੋ ਜਾਈਏ, ਮਾਰੀਏ ਕੁੱਟੀਏ, ਗੁੱਸਾ ਕਰੀਏ, ਕਿਸੇ ਦੀ ਬਦਨਾਮੀ ਕਰੀਏ, ਸੋਸ਼ਲ ਮੀਡੀਆ ਤੇ ਫੋਟੋਆਂ ਪਾ ਦਈਏ, ਵੀਡੀਓ ਪਾ ਦੇ, ਕਿਸੇ ਦਾ ਵਿਆਹ ਹੋ ਗਿਆ ਤੇ ਘਰ ਵਾਲੇ ਨੂੰ ਫੋਟੋਆਂ ਭੇਜ ਦਈਏ। ਜੇ ਤੁਸੀਂ ਇਦਾਂ ਦਾ ਕੰਮ ਕਰੋਗੇ ਤਾਂ ਤੁਹਾਡੇ ਤੇ ਪਰਚਾ ਹੋਊਗਾ ਹੀ ਹੋਊਗਾ। ਜੇ ਤੁਸੀਂ ਆਪਣੀ ਤੇ ਕਿਸੇ ਹੋਰ ਦੀ ਜ਼ਿੰਦਗੀ ਖਰਾਬ ਕਰੋਗੇ ਤਾਂ ਤੁਸੀਂ ਲਾਇਬਲ ਹੋ, ਤੁਹਾਨੂੰ ਪਨਿਸ਼ਮੈਂਟ ਮਿਲੇ।
ਜੀ ਮੈਮ, ਅਖੀਰ 'ਚ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਮੈਂ ਇਹੀ ਗੱਲ ਕਵਾਂਗੀ ਕਿ ਜੇ ਤੁਹਾਡਾ ਅਫੇਅਰ ਹੁੰਦਾ, ਪਿਆਰ ਹੁੰਦਾ, ਤੁਸੀਂ ਬੜੇ ਪਿਆਰ ਮੁਹੱਬਤ ਨਾਲ ਰਹਿੰਦੇ ਹੋ, ਪਰ ਜੇ ਬ੍ਰੇਕਅਪ ਹੋ ਗਿਆ ਤਾਂ ਤੁਹਾਨੂੰ ਇੱਕ ਮੈਡੀਕਲ ਜਿਹੜੀ ਕਾਉਂਸਲਿੰਗ ਦੀ ਜ਼ਰੂਰਤ ਹੈ, ਬਜਾਏ ਇਹਦੇ ਕਿ ਤੁਸੀਂ ਆਫੈਂਸਿਵ ਹੋ ਜਾਓ, ਖੁਦ ਕ੍ਰਿਮੀਨਲ ਬਣ ਜਾਓ। ਇਹਦੀ ਬਜਾਏ ਤੁਹਾਨੂੰ ਇੱਕ ਕਾਉਂਸਲਿੰਗ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾਂ ਸਾਨੂੰ ਇੱਕ ਦੂਜੇ ਦੀ ਗੱਲ ਸੁਣਨੀ ਚਾਹੀਦੀ ਹੈ, ਠੀਕ ਹੈ ਨਾ। ਇਹ ਨਹੀਂ ਕਿ ਅਸੀਂ ਬਲੌਕ ਕਰਤਾ, ਬਿਲਕੁਲ ਬੰਦ ਕਰਤਾ, ਫੋਨ ਹੀ ਨਹੀਂ ਸੁਣਿਆ, ਤਾਂ ਉਹਦੇ ਨਾਲ ਉਹ ਦੂਜੇ ਬੰਦੇ 'ਚ ਗੁੱਸਾ ਵਧੀ ਜਾਂਦਾ। ਔਰ ਈਵਨ ਕਿ ਫਰੈਂਡਸ ਨੂੰ ਚਾਹੀਦਾ ਕਿ ਉਹ ਆਪਣਾ ਕੋਈ ਐਸਾ ਫਰੈਂਡ ਜਿਹਦੇ ਨਾਲ ਇਦਾਂ ਦਾ ਕੁਝ ਹੋ ਰਿਹਾ, ਉਹਦੀ ਗੱਲਬਾਤ ਸੁਣਨ, ਉਹਨੂੰ ਸਹੀ ਗਾਈਡ ਕਰਨ, ਥੋੜਾ ਜਿਹਾ ਆਊਟਿੰਗ ਤੇ ਲੈ ਕੇ ਜਾਣ, ਤਾਂ ਕਿ ਉਹ ਆਪਣੀ ਇਸ ਡਿਪਰੈਸ਼ਨ ਤੋਂ ਥੋੜਾ ਜਿਹਾ ਬਾਹਰ ਆਵੇ। ਸੋ ਇਹ ਮੈਂਟਲ ਡਿਪਰੈਸ਼ਨ ਨੂੰ ਸਮਝਣਾ ਚਾਹੀਦਾ ਤਾਂ ਕਿ ਇਨ ਫਿਊਚਰ ਇਦਾਂ ਦੇ ਹਾਦਸੇ ਨਾ ਹੋਣ। ਤੁਸੀਂ ਕ੍ਰਿਮੀਨਲ ਬਣਨ ਦੀ ਬਜਾਏ ਆਪਣੀ ਜਿਹੜੀਆਂ ਰੈਮੇਡੀਜ਼ ਆ, ਜਿਵੇਂ ਕਿ ਡਾਕਟਰ ਤੁਹਾਨੂੰ ਇਲਾਜ ਦਿੰਦਾ ਹੈ, ਉਸੇ ਤਰ੍ਹਾਂ ਇੱਕ ਜਿਹੜੀ ਲੀਗਲ ਲਾਅ ਹੈ ਉਹ ਤੁਹਾਨੂੰ ਲੀਗਲ ਰੈਮੇਡੀਜ਼ ਦਿੰਦਾ। ਤੁਸੀਂ ਆਪਣੀਆਂ ਜਿਹੜੀਆਂ ਲੀਗਲ ਰੈਮੇਡੀਜ਼ ਲਓ, ਬਜਾਏ ਇਹਦੇ ਕਿ ਤੁਸੀਂ ਖੁਦ ਕ੍ਰਿਮੀਨਲ ਬਣੋ। ਸੋ ਤੁਸੀਂ ਸੇਫ ਰਹੋ, ਆਪਣੇ ਹੱਕਾਂ ਨਾਲ ਜਾਣੂ ਰਹੋ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਦਮਨ ਜੀ। ਮੈਂ ਸਭ ਨੂੰ ਬਾਰ-ਬਾਰ ਇਹੀ ਕਹੂੰਗੀ ਕਿ ਸੇਫ ਰਹੋ, ਜਾਗਰੂਕ ਰਹੋ, ਆਪਣੇ ਲੀਗਲ ਰਾਈਟਸ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ, ਲੀਗਲ ਰੈਮੇਡੀਜ਼ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਤੇ ਆ ਜ਼ਿਆਦਾ ਸੋਸ਼ਲ ਮੀਡੀਆ ਦੇ ਚੱਕਰਾਂ 'ਚ ਆ ਕੇ ਜਾਂ ਡਿਪਰੈਸ਼ਨ 'ਚ ਆ ਕੇ ਆਪਣੇ ਆਪ ਨੂੰ ਕਿਉਰ ਕਰੋ, ਨਾ ਕਿ ਕ੍ਰਿਮੀਨਲ ਵੇ ਵੱਲ ਜਾਓ।
ਜੀ।
ਜੀ, ਵਾਕਈ ਦਰਸ਼ਕੋ, ਮੈਮ ਹੋਰਾਂ ਨੇ ਬਹੁਤ ਵਧੀਆ ਗੱਲ ਕਹੀ ਹੈਗੀ ਹੈ ਕਿ ਜੇਕਰ ਅਸੀਂ ਵਧੀਆ ਸਮਾਜ ਸਿਰਜਣਾ ਹੈਗਾ ਤਾਂ ਸਾਨੂੰ ਜਾਗਰੂਕ ਹੋਣ ਦੀ ਬੇਹੱਦ ਲੋੜ ਹੈ। ਜੇਕਰ ਅਸੀਂ ਜਾਗਰੂਕ ਹੋਵਾਂਗੇ, ਸਾਨੂੰ ਆਪਣੇ ਅਧਿਕਾਰਾਂ ਬਾਰੇ ਪਤਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।
ਮਾਰੀਏ, ਕੁੱਟੀਏ, ਗੁੱਸਾ ਕਰੀਏ, ਕਿਸੇ ਦੀ ਬਦਨਾਮੀ ਕਰੀਏ, ਸੋਸ਼ਲ ਮੀਡੀਆ ਤੇ ਫੋਟੋਆਂ ਪਾ ਦਈਏ, ਵੀਡੀਓ ਪਾ ਦੇ, ਕਿਸੇ ਦਾ ਵਿਆਹ ਹੋ ਗਿਆ ਤੇ ਘਰ ਵਾਲੇ ਨੂੰ ਫੋਟੋਆਂ ਭੇਜ ਦਈਏ। ਜੇ ਤੁਸੀਂ ਇਦਾਂ ਦਾ ਕੰਮ ਕਰੋਗੇ ਤਾਂ ਤੁਹਾਡੇ ਤੇ ਪਰਚਾ ਹੋਊਗਾ ਹੀ ਹੋਊਗਾ। ਤੁਹਾਨੂੰ ਇਨਸਾਫ ਕੋਰਟ ਨੇ ਦੇਣਾ, ਸੋਸ਼ਲ ਮੀਡੀਆ ਨੇ ਨਹੀਂ ਦੇਣਾ ਇਨਸਾਫ। ਲੜਾਈ ਝਗੜਾ ਹੋ ਵੀ ਗਿਆ ਤੇ ਹਸਬੰਡ ਵਾਈਫ ਕੀ ਕਰਦੇ ਸੀਗੇ, ਮਿੱਟੀ ਪਾ ਕੇ ਤੇ ਅਗਲੇ ਦਿਨ ਫੇਰ ਉਹੀ ਰਿਲੇਸ਼ਨ ਆਪਣਾ ਕੰਟੀਨਿਊ ਕਰ ਲੈਂਦੇ ਸੀਗੇ। ਹੁਣ ਕੀ ਹੁੰਦਾ, ਜਰਾ ਕੁ ਕੋਈ ਗੱਲ ਹੋਈ ਤੇ ਮੇਰੇ ਵਰਗੇ ਨੇ, ਤੇਰੇ ਵਰਗੇ ਨੇ, ਤੂੰ ਹੁਣੇ ਜਾ, ਤੂੰ ਥਾਣੇ ਜਾ, ਤੂੰ ਕੰਪਲੇਂਟ ਦੇ, ਤੂੰ ਕੋਰਟ 'ਚ ਜਾ, ਤੂੰ ਖਰਚੇ ਦਾ ਕੇਸ ਪਾ। ਉਹਦੇ ਨਾਲ ਕੀ ਹੈ ਕਿ ਇੱਕ ਕੰਪਲੇਂਟ ਦੇਣ ਨਾਲ ਉਹੀ ਮਨਾਂ 'ਚ ਮੁਟਾਵ ਆ ਗਏ ਕਿ ਰੱਬ ਜੇ ਕੋਈ ਸਾਡੀ ਜ਼ਿੰਦਗੀ 'ਚ ਗੰਦਾ ਦਰਵਾਜ਼ਾ ਬੰਦ ਕਰਦਾ ਤਾਂ ਉਹ ਦਸ ਦਰਵਾਜ਼ੇ ਤੁਹਾਡੇ ਲਈ ਨਵੇਂ ਖੋਲ੍ਹਦਾ। ਈਸ਼ਵਰ ਨੇ ਤੁਹਾਡਾ ਸੋਚਿਆ ਹੋਇਆ, ਇੱਕ ਗੰਦਾ ਦਰਵਾਜ਼ਾ ਜੇ ਕੋਈ ਬੰਦ ਹੋਏਗਾ ਤਾਂ ਅਗਲਾ ਦਰਵਾਜ਼ਾ ਜ਼ਰੂਰ ਪਰਮਾਤਮਾ ਖੋਲ੍ਹੇਗਾ। ਸਬਰ ਰੱਖਣਾ ਚਾਹੀਦਾ। ਮੈਂ ਕਮਾਨੀ ਆ, ਤੂੰ ਕਮਾਨਾ, ਤੇਰੀ ਕਿੱਥੇ ਮੇਰੀ ਕਿੱਥੇ, ਮੈਂ ਆਪਣੇ ਤੈਨੂੰ ਨਹੀਂ ਦੇਣੇ, ਤੇਰੇ ਮੈਂ ਮੈਂ ਲੈ ਲੈਣੇ ਆ। ਦੁਨੀਆ ਨਾਲ ਡੀਲ ਕਰਦੀ ਆ, ਸੌ ਗੱਲਾਂ ਮੈਂ ਵੀ ਸੁਣਦੀ ਆ, ਮੈਂ ਵੀ ਡਿਪਰੈਸ਼ਨ 'ਚ, ਘਰ ਜਾ ਕੇ ਮੈਂ ਅਗਰੈਸ਼ਨ ਕੱਢਤਾ, ਹਸਬੈਂਡ ਆਏ ਉਹ ਵੀ ਅਗਰੈਸ਼ਨ 'ਚ, ਉਹਨਾਂ ਨੇ ਵੀ ਅਗਰੈਸ਼ਨ ਕੱਢਤਾ, ਤੇ ਫਿਰ ਉਹਦੇ 'ਚ ਕੀ ਹੋ ਗਿਆ, ਉਹਦੇ 'ਚ ਰਿਲੇਸ਼ਨਸ਼ਿਪ ਸਾਡਾ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਗਿਆ।
ਪਿੱਛੇ ਜਿਹੇ ਜਿਹੜੀ ਵੀਡੀਓ ਵਾਇਰਲ ਹੁੰਦੀ ਹੈਗੀ, ਉਹਦੇ ਵਿੱਚ ਕੀ ਹੁੰਦਾ ਕਿ ਇੱਕ ਜਿਹੜਾ ਹਸਬੰਡ ਹੈਗਾ ਆਪਣੀ ਵਾਈਫ ਨੂੰ ਕਿਸੇ ਹੋਰ ਲੜਕੇ ਦੇ ਨਾਲ ਫੜ ਲੈਂਦਾ ਆ।
ਜੀ।
ਉਸ ਤੋਂ ਬਾਅਦ ਜਿਹੜਾ ਉਹਦਾ ਹਸਬੰਡ ਹੁੰਦਾ ਆ, ਉਹਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਆ।
ਜੀ।
ਮੈਮ, ਇਹਦੇ ਵਿੱਚ ਪੁੱਛਣਾ ਚਾਹਾਂਗੇ ਕਿ ਪਹਿਲਾਂ ਤਾਂ ਇਹ ਕਿ ਉਸ ਲੜਕੇ ਤੇ ਕੀ ਕਾਰਵਾਈ ਹੋਏਗੀ ਜਿਹੜਾ ਆਪਣੀ ਵਾਈਫ ਨੂੰ ਕੁੱਟ ਰਿਹਾ ਆ?
ਜੀ।
ਦੂਜਾ ਕਿ ਉਸ ਵਾਈਫ ਤੇ ਵੀ ਕਾਰਵਾਈ ਹੋ ਸਕਦੀ ਹੈ?
ਜੀ।
ਤੀਜਾ, ਜਿਸ ਲੜਕੇ ਨਾਲ ਔਰਤ ਨੂੰ ਫੜਿਆ ਗਿਆ ਸੀ, ਕੀ ਉਹਦੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਦੋ ਮਿੰਟ ਦਾ ਗੁੱਸਾ ਹੁੰਦਾ, ਸਭ ਤੋਂ ਅੰਦਰ ਪਹਿਲਾਂ ਸਾਨੂੰ ਆਪਣੀ ਮੈਂ ਮੁਕਾਣੀ ਚਾਹੀਦੀ ਆ ਕਿ ਮੈਂ ਇਹ, ਮੈਂ ਉਹ, ਆਪਣੀ ਸਭ ਤੋਂ ਪਹਿਲਾਂ ਮੈਂ ਖਤਮ ਕਰਨੀ ਚਾਹੀਦੀ ਹੈ। ਰੱਬ ਨੂੰ ਯਾਦ ਰੱਖਿਆ ਕਰੋ। ਗੁੱਸੇ, ਕਿਉਂਕਿ ਬੰਦਾ ਜਦੋਂ ਕ੍ਰਾਈਮ ਕਰ ਲੈਂਦਾ ਨਾ, ਉਸ ਤੋਂ ਬਾਅਦ ਅਸੀਂ ਕ੍ਰਿਮੀਨਲ ਨੂੰ ਪੁੱਛੀਦਾ ਕਿ ਤੂੰ ਏਦਾਂ ਕਿਉਂ ਕੀਤਾ, ਫਿਰ ਉਹਦਾ ਇਹੀ ਜਵਾਬ ਹੁੰਦਾ, ਬਸ ਮੈਡਮ ਦਿਮਾਗ ਖਰਾਬ ਹੋ ਗਿਆ ਸੀ। ਤੈਨੂੰ ਤਲਾਕ ਮਿਲ ਗਿਆ, ਠੀਕ ਹੈ ਨਾ, ਪਰ ਜੇ ਤੂੰ ਉਹਦੇ ਨਾਲ ਰਹਿਣਾ ਹੀ ਚਾਹੁੰਦਾ ਫਿਰ ਤੈਨੂੰ ਆਪਣੇ ਘਰ ਦੀ ਗੱਲ ਘਰ 'ਚ ਰੱਖਣੀ ਚਾਹੀਦੀ ਸੀ। ਫਿਰ ਸੋਸ਼ਲ ਮੀਡੀਆ ਤੇ ਫੈਲਾਉਣ ਦਾ ਕੀ ਮਤਲਬ? ਸੋਸ਼ਲ ਮੀਡੀਆ ਵਾਲਿਆਂ ਨੇ ਤੁਹਾਨੂੰ ਕਿਆ ਦੇਤਾ? ਤੁਸੀਂ ਪ੍ਰੂਫ ਰੱਖ ਕੇ ਪੁਲਿਸ ਨੂੰ ਦਿੰਦੇ ਜਾਂ ਕਚਹਿਰੀ 'ਚ ਦਿੰਦੇ, ਬਜਾਏ ਇਹਦੇ ਕਿ ਤੁਸੀਂ ਉਸ ਲੇਡੀ ਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਦੇ। ਸੋ ਇਹ ਵੀ ਇੱਕ ਕ੍ਰਾਈਮ ਹੈ ਜਿਹੜਾ ਤੁਸੀਂ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਤੀ। ਕੀ ਅਸਲੀਅਤ ਹੈ, ਕੀ ਸੱਚ ਹੈ, ਕੁਝ ਪਤਾ ਨਹੀਂ, ਅਧੂਰੀ ਨੌਲੇਜ ਦੇ ਆਧਾਰ ਤੇ ਲੈ ਜੀ ਕਮੈਂਟਾਂ ਦੀ ਲਹਿਰ।